ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ ਭਾਈ ਸਾਰਿਆਂ ਨੂੰ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ। ਬਾਕੀ ਮੋਟਰ 'ਤੇ ਬੈਠੇ ਜੀ ਆਏ ਵੇ, ਮੌਸਮ ਬਹੁਤ ਠੰਡਾ ਹੈ ਅੱਜ ਵੀ, ਦਿਨ ਪਰ ਦਿਨ ਜਿਹੜੀ ਠੰਡ ਹੈ ਜ਼ੋਰ ਫੜਦੀ ਜਾਂਦੀ ਹੈ। ਹੁਣ ਪਰਸੋਂ ਵੀ ਆਪਾਂ ਤੁਹਾਨੂੰ ਮੌਸਮ ਦਿਖਾਇਆ ਤਾਂ ਧੁੰਦ ਸਾਡੇ ਵੱਧ ਤੀ, ਪਰ ਮੌਸਮ ਤਾਂ ਜਿਹੜਾ ਨਿੱਘਾ ਤਾ ਵੀ ਧੁੰਦ ਦੇ ਵਿੱਚ ਇੰਨਾ ਜਾਣੀ ਠੰਡ ਵਾਲਾ ਕੰਮ ਨਹੀਂ ਤਾ, ਧੁੰਦ ਰਹੀ ਹੈ ਸਾਰੀ ਦਿਹਾੜੀ। ਵੀ ਤੀਹੇ ਜੇ ਪੈਰ ਫਿਰ ਦੁਪਹਿਰੇ ਦੇ ਸਮਝ ਲਓ 2-2:30 ਵਜੇ ਸੂਰਜ ਨਿਕਲਿਆ ਤਾਂ ਬਹੁਤ ਸੋਹਣਾ ਸੇਕ ਤਾ। ਬਾਕੀ ਕੱਲ੍ਹ ਧੁੰਦ ਵੀ ਹੈਗੀ ਤੀ, ਜਿਹੜਾ ਮੌਸਮ ਤਾਂ ਸੂਰਜ ਨਹੀਂ ਨਿਕਲਿਆ, ਨਿੱਘਾ ਤਾਂ ਪਹਿਲਾਂ ਦੁਪਹਿਰੇ ਤੱਕ, ਦੁਪਹਿਰੇ ਦੇ ਬਾਅਦ ਬਹੁਤ ਠਾਰੀ ਹੋਈ ਹੈ ਵੀ ਜਿੰਨੇ ਵੀ ਕੱਪੜੇ ਪਾਵੇ ਸਾਰਿਆਂ ਮੁਝੇ ਠੰਡ ਲੱਗਦੀ ਤੀ। ਬਾਕੀ ਜਿਹੜਾ ਅੱਜ ਮੌਸਮ ਹੈ, ਅੱਜ ਤਾਂ ਜਮਾਂ ਹੀ ਠੰਡਾ ਹੋਇਆ ਪਿਆ ਵੀ ਹੁਣ ਇਹ ਨਹੀਂ ਹੈਗਾ ਵੀ ਦੁਪਹਿਰੇ ਵਾਲਾ ਕੰਮ ਹੈ, ਤੀਏ ਪੈਰ ਵਾਲਾ ਕੰਮ ਹੈ, ਜਿਹੜਾ ਸਵੇਰ ਟਾਈਮ ਜਿਹੋ ਜਿਹਾ ਮੌਸਮ ਹੁੰਦਾ ਉਹੋ ਜਿਹਾ ਹੀ ਮੌਸਮ ਹੋਇਆ ਪਿਆ ਵੀ ਅੱਜ ਠਾਰੀ ਸਵੇਰ ਤੇ ਹੀ ਹੈ। ਆ ਦੇਖੋ ਹੁਣ ਕੋਟ ਕੂਟ ਪਾਏ ਵੇ ਸਾਰੇ, ਦੋ ਦੋ ਤਿੰਨ ਤਿੰਨ ਕੱਪੜੇ ਪਾਏ ਵੇ ਸਾਰੇ, ਪਰ ਫੇਰ ਵੀ ਠਾਰੀ ਲੱਗੀ ਜਾਂਦੀ, ਅੰਦਰ ਤੇ ਪਿੰਡਾ ਕੰਬੀ ਜਾਂਦਾ। ਹੁਣ ਇੰਨਾ ਅੰਦਰ ਰਜਾਈਆਂ 'ਚ ਨਹੀਂ ਬੈਠ ਸਕਦੇ ਵੀ ਰਜਾਈ 'ਚ ਬੈਠ ਕੇ ਟਾਈਮ ਕੱਢੀ ਜਾਵੇ, ਇੰਨਾ ਬੈਠਣਾ ਵੀ ਔਖਾ। ਜੇ ਹੁਣ ਮਾੜਾ ਮੋਟਾ ਘੁੰਮਦੇ ਫਿਰਦੇ ਨੀਂਦ ਵੀ ਨਹੀਂ ਆਉਂਦੀ ਰਾਤ ਨੂੰ। ਹੁਣ ਕੱਲ੍ਹ ਦੇਖਿਆ ਵੀ ਕੱਲ੍ਹ ਧੁੰਦ ਪਈ ਵੀ ਤੀ, ਕੱਲ੍ਹ ਇੰਨਾ ਬਹੁਤਾ ਕੰਮ ਨਹੀਂ ਤਾਂ ਇੱਕ ਆਪਾਂ ਨੇ ਟੋਕਾ ਜਿਹਾ ਟੁੱਕਿਆ ਪੱਤੀ ਦੇ ਲਿਆ ਕੇ ਆ ਬਰਸੀਨ ਵੱਢਿਆ, ਹੋਰ ਇੰਨਾ ਕੋਈ ਬਹੁਤਾ ਕੰਮ ਨਹੀਂ ਤਾਂ ਹੈਗਾ। ਮੈਂ ਕਹਿੰਦਾ ਰਾਤ ਨੂੰ ਚਾਰ ਵਾਰ ਅੱਖ ਖੁੱਲ੍ਹੀ ਹੋਣੀ ਹੈ, 2-2 ਘੰਟੇ ਬਾਅਦ ਅੱਖ ਖੁੱਲ੍ਹੀ ਗਈ। ਜੇ ਕਿਤੇ ਮਾੜਾ ਮੋਟਾ ਕੰਮ ਹੋਇਆ ਹੋਵੇ, ਅੱਗੇ ਤੇ ਖੇਤ ਵਿੱਚ ਤੇ ਪੱਤੇ ਹੀ ਚੁਗਲੇ ਕੋਟੇ ਕੋਟੇ, ਥੋੜ੍ਹਾ ਟਾਈਮ ਲੱਗਿਆ ਹੋਵੇ, ਕਹੀ ਚੱਲੀ ਹੋਵੇ, ਕੋਹਲੀ ਚੱਲੀ ਹੋਵੇ, ਫੇਰ ਨੀਂਦ ਆਉਂਦੀ ਆ ਖੁੱਲ੍ਹ ਕੇ। ਵੀ ਇੱਕਣਾ ਥੋੜ੍ਹਾ ਜਿਹਾ ਹੁਣ ਠੰਡ ਨੇ ਦਬਾਏ ਵੇ, ਹੁਣ ਇਹ ਲਾਊਗਾ 10-12 ਦਿਨ। ਦੇਖਿਆ ਅੱਗੇ ਅਸੀਂ ਜਦ ਵੀ ਜਨਵਰੀ 'ਚ ਇਹਨਾਂ ਦਿਨਾਂ 'ਚ ਠੰਡ ਜਿਹੀ ਪੈ ਜਾਂਦੀ ਆ ਕੇ, ਫਿਰ ਧੁੰਦ ਜ਼ਿਆਦਾ ਪੈਂਦੀ। ਚਲੋ ਐਤਕੀਂ ਧੁੰਦ ਥੋੜ੍ਹੀ ਜਿਹੀ ਲੇਟ ਪੈਣ ਲੱਗੀ ਆ, ਅੱਗੇ ਪਹਿਲਾਂ ਹੀ ਚੱਲ ਪੈਂਦੀ ਆ। ਇਹ ਸਾਡੇ ਇੱਕ ਮੰਡ 'ਚ ਸਭਾ ਹੁੰਦੀ ਆ, 20 ਤਰੀਕ ਦੀ ਹੈ, ਜਦ ਤੱਕ ਦੇਖਾ ਧੁੰਦ ਦਾ ਜ਼ੋਰ ਜ਼ਿਆਦਾ ਹੀ ਹੁੰਦਾ। ਵੀ ਚਲੋ ਦਿਨ ਆਏ ਤੇ ਜਿਹੜੀਆਂ ਕਣਕਾਂ ਇਹ ਤਾਂ ਹੁਣ ਖੜਾਈਆਂ ਵੀਆਂ ਹੈ, ਕਣਕਾਂ ਬਹੁਤ ਵਧੀਆ, ਰੰਗ ਬੰਨ ਇੱਕ ਨੰਬਰ ਹੈ ਇਹਨਾਂ ਦਾ, ਕਿਉਂ ਰੇਹ ਪਾਤਾ ਜਿਹੜਾ ਸਾਰਿਆਂ ਦਾ ਪੂਰਾ ਕਰਿਆ ਵੇ ਦਾ, ਵੀ ਫਸਲ ਜਿੰਨੀ ਵੀ ਹੈਗੀ ਵਧੀਆ ਖੜ੍ਹੀ ਆ। ਬਾਕੀ ਇੱਕ ਆਪਣੇ ਕੋਲ ਬਾਈ ਟਰੈਕਟਰ ਦੀਆਂ ਫੋਟੋਆਂ ਭੇਜੀਆਂ ਬਾਈ ਨੇ, ਵੀ ਫਾਰਮ ਟਰੈਕ 45 ਆ ਟਰੈਕਟਰ ਜੀ ਉਹ, ਫਾਰਮ ਟਰੈਕ 45। ਫੋਟੋਆਂ ਮੈਂ ਉਹਦੀਆਂ ਵੀਡੀਓ ਦੇ ਵਿੱਚ ਪਾਊਂਗਾ, ਉੱਪਰ ਦੇਖੀ ਚੱਲਿਓ ਤੁਸੀਂ ਨਾਲ ਦੀ ਨਾਲ ਵੀਡੀਓ ਦੇ, ਜਿੱਕਣਾ ਮੈਂ ਬੋਲੀ ਜਾਣਾ ਉਹਦੇ ਹਿਸਾਬ ਨਾਲ ਉੱਪਰ ਫੋਟੋਆਂ ਚੱਲੂਗੀਆਂ। ਵੀ 2009 ਮਾਡਲ ਆ ਟਰੈਕਟਰ, ਫਾਰਮ ਟਰੈਕ 45 ਟਰੈਕਟਰ ਹੈ, 2009 ਮਾਡਲ ਹੈ। ਵੀ ਉਹਦੀ ਡਿਮਾਂਡ ਉਹਨਾਂ ਨੇ 280 ਮੰਗੀ ਹੈ। ਬਾਕੀ ਬਾਈ ਦਾ ਮੈਂ ਨੰਬਰ ਦਊਂਗਾ, ਵਿੱਚੇ ਨੰਬਰ ਵੀ ਚੱਲੂਗਾ ਸਕਰੀਨ ਪਰ, ਨੰਬਰ ਦੇ ਕੇ ਬਾਈ ਨਾਲ ਸੰਪਰਕ ਕਰ ਲਿਓ ਬਾਈ, ਜਿਹਨੇ ਦੇਖਣਾ। ਚਲੋ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਫੋਟੋ ਛੋਟੀ ਆ ਜਾਂਦੀ ਹੈ, ਨਹੀਂ ਸਮਝ ਲੱਗਦੀ, ਉਹ ਨੰਬਰ ਪਰ ਤੁਸੀਂ ਫੋਟੋ ਮੰਗਾ ਸਕਦੇ ਆ, ਫੋਟੋ ਮੰਗਵਾ ਲਿਓ ਬਾਈ ਤੇ। ਵੀ ਮੈਂ ਨੰਬਰ ਵੀਡੀਓ ਦੇ ਵਿੱਚ ਹੀ ਬੋਲ ਦਿੰਦਾ ਵੀ 94170 94170 57474, 94170 57474 ਵੀ ਬਾਈ ਦਾ ਨੰਬਰ ਆ ਬਾਈ, ਇਹਦੇ ਨਾਲ ਸੰਪਰਕ ਕਰ ਲਿਓ। PB 43 tractor ਦਾ ਨੰਬਰ ਹੈ ਮੂਹਰੇ ਜਿਹੜਾ PB 43 ਹੈ, ਤੁਸੀਂ ਦੇਖ ਲਿਓ ਵੀ ਕਿਹੜੇ ਜ਼ਿਲ੍ਹੇ ਦਾ ਹੈ। 2009 ਹੈ, ਫਾਰਮ ਟਰੈਕ 45। ਵੀ ਸੰਪਰਕ ਕਰਕੇ ਬਾਈ ਫੋਟੋ ਮੰਗਾ ਕੇ ਚੈੱਕ ਕਰ ਲਿਓ। 280 ਡਿਮਾਂਡ ਆ ਉਹਨਾਂ ਦੀ, ਚਲੋ ਘੱਟ ਵੱਧ ਜਿੱਕਣਾ ਹੋਇਆ ਉਹਨਾਂ ਦੇ ਨਾਲ ਗੱਲ ਕਰ ਲਿਓ। ਜੇ ਮੇਤੇ ਫੋਟੋਆਂ ਮੰਗਾਉਣੀਆਂ ਤਾਂ ਇੱਕ ਦੋ ਦਿਨ ਮੈਂ ਆਪਣੇ ਕੋਲ ਰੱਖੂੰਗਾ ਫੋਟੋਆਂ, ਮੇਤੇ ਹੀ ਮੰਗਾ ਸਕਦੇ ਆ। ਫੋਟੋਆਂ 'ਚ ਮੈਂ ਟਰੈਕਟਰ ਦੇਖਿਆ, ਵਧੀਆ ਲੱਗਿਆ, ਟਰੈਕਟਰ ਦੀ ਹਾਲਤ ਜਿੰਨੀ ਹੈਗੀ ਵਧੀਆ ਠੀਕ ਹੈ ਨਾ। ਬਾਕੀ ਹੋਰ ਕੋਈ ਗੱਲ ਦਾ ਪਤਾ ਕਰਨਾ ਹੋਇਆ ਉਹ ਤੁਸੀਂ ਟਰੈਕਟਰ ਵਾਲੇ ਬਾਈ ਦਾ ਸੰਪਰਕ ਕਰ ਲਿਓ। ਵੀ ਨੰਬਰ ਸਕਰੀਨ ਪਰ ਵੀ ਚੱਲੂਗਾ, ਟਰੈਕਟਰ ਦੀਆਂ ਫੋਟੋਆਂ ਵੀ ਚੱਲੂਗੀਆਂ। ਬਾਕੀ ਨੰਬਰ ਮੈਂ ਫੇਰ ਦੱਸ ਦਿੰਦਾ, 94170 57474, ਇਹ ਬਾਈ ਦਾ ਨੰਬਰ, ਇਹਦੇ ਨਾਲ ਸੰਪਰਕ ਕਰ ਲਿਓ। 2009 ਮਾਡਲ ਹੈ, PB 43, ਪਤਾ ਨਹੀਂ ਕਿਹੜੇ ਜ਼ਿਲ੍ਹੇ ਦਾ ਨੰਬਰ ਹੈ, ਤੁਸੀਂ ਆਪਣਾ ਚੈੱਕ ਕਰ ਲਿਓ ਵੀ ਠੀਕ ਹੈ। ਬਾਕੀ ਦਿਖਾਉਂਦਾ ਜੀ ਆਪਣੇ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆਧਾਰ ਰਹਿੰਦਾ ਹਲੇ ਕੱਲ੍ਹ ਦਾ, ਬਰਸੀਨ ਵੱਢਣਾ ਹਲੇ, ਹਲੇ ਮਿਲ ਹੈ। ਲੋ ਭਾਈ, ਹੁਣ ਮਿਲਣੇ ਵਾਲੇ ਲੱਗ ਗਏ ਹੁਣ ਕੁੜੀ ਨੂੰ। ਵੀ ਕੁੜੀ ਨੂੰ ਕਿੰਨੇ ਦਿਨ ਹੋ ਗਏ ਆਈ ਨੂੰ ਪਤਾ?
4-5 ਦਿਨ ਹੋ ਗਏ।
4-5 ਦਿਨ ਹੋ ਗਏ। ਅੱਜ ਦੀ ਬਾਈ ਮਾਮੀ ਵੀ ਢਿੱਲੀ, ਅੱਜ ਰੋਟੀ ਬਣਾਉਣੀ ਹੈ, ਦੇਖਦੇ ਆ। ਕੈ ਖੁੰਝੇ ਵਾਲੀ ਬਣਾਉਂਗੀ, ਇੱਕ ਵਾਲੀ ਉਹ ਗੋਲ ਬਣਾਊਗੀ? ਹੈਂ? ਗੋਲ ਆਂਦੀ ਦਾ ਤਾਂ ਪਤਾ ਲੱਗੂ ਸ਼ਾਮ ਨੂੰ। ਹਾਂ। ਲਓ ਜੀ, ਹੁਣ ਇਹਨੂੰ ਆਈ ਵੀ ਹੈ ਜੈਸਮੀਨ ਮਿਲਣ ਵਾਸਤੇ। ਉਹ ਵੀ ਚਲੋ ਉਰੇ ਉਧਰ ਆਈ ਵੀ ਤੇ ਉਹਨੂੰ ਪਤਾ ਲੱਗ ਗਿਆ, ਟਾਈਮ ਉਹਦੇ ਕੋਲ ਵੀ ਘੱਟੇ ਆ। ਵੀ ਤੁਹਾਨੂੰ ਪਤਾ ਹੀ ਹੈ ਭਈਆ ਭੱਜਿਆ ਵਾ ਉਹਨਾਂ ਦਾ। ਕਹਿੰਦੀ ਭਈਆ ਦੇ ਦਿਓ ਸਾਨੂੰ। ਬਾਕੀ ਤੁਹਾਨੂੰ ਮਿਲਾਉਂਦੇ ਆ ਬਾਈ ਉਹਨੂੰ ਵੀ। ਹੋਰ ਫਿਰ ਅੱਜ ਰੋਪੜ ਸਰ ਗਿਆ?
ਠੰਡ ਬਹੁਤ ਆ।
ਨਾਲੇ ਕਹਿੰਦੀ ਝਾਂਜਰਾਂ ਲੈ ਕੇ ਆਉਣੀਆਂ ਹਲੇ, ਹਲੇ ਬਾਈ ਝਾਂਜਰਾਂ ਨਹੀਂ ਪੂਰੀਆਂ ਹੋਈਆਂ। ਹੋਰ ਜੈਸਮੀਨ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ।
ਹਾਂਜੀ, ਦੀਦੀ ਨੂੰ ਮਿਲਣ ਆਈ ਹਾਂ ਮੈਂ।
ਮੈਂ ਤਾਂ ਆਵੇ ਕਹਿੰਦਾ
ਦੀਦੀ ਤੋਂ ਆਇਆ ਨਹੀਂ ਗਿਆ, ਪਰ ਮੈਨੂੰ ਆਪਣੇ ਸਹੁਰੇ ਘਰ ਛੱਡ ਕੇ ਦੀਦੀ ਨੂੰ ਮਿਲਣ ਆਉਣਾ ਪਿਆ।
ਅਸੀਂ ਜਿੱਦਣ ਆਏ ਆ ਉਦਣ ਗਏ ਰੋਪੜ, ਦੂਏ ਦਿਨ ਗਏ ਆ ਹਨਾ। ਇਹਨੂੰ ਮੈਂ ਕਿਹਾ ਮੈਂ ਘੁਮਾ ਲਿਆਉਂਦੇ ਆ, ਪਰ ਟਾਈਮ ਹੀ ਇੱਕ ਤੁਰੇ ਰੋਜ਼ 2-2:30 ਵਜੇ।
ਹੁਣ ਤੁਸੀਂ ਦੱਸੋ, ਹਫਤੇ ਦੇ ਵਿੱਚ ਵਿੱਚ ਇੱਕ ਵਾਰ ਗੇੜਾ ਮਾਰ ਕੇ ਜਾਊਂਗੇ?
ਆ ਜਾਊਂਗਾ ਕਿ ਸਭਾ ਤੱਕ।
ਫਿਰ ਮਤਲਬ ਮੈਂ ਵਿਹਲੀ, ਪਾਪਾ ਜੀ, ਮੈਂ ਵਿਹਲੀ ਸੀ, ਮੈਂ ਆ ਗਈ ਬਸ।
ਵਿਹਲੀ। ਹਾਂ, ਆਪਾਂ ਵਿਹਲੇ ਆ ਇੱਕ ਜ਼ਿਆਦਾ ਬਈ।
ਆਪਾਂ ਇਹ ਕੰਮਕਾਰ ਵਾਲੇ ਬੰਦੇ ਆ, ਕਿਆ ਕਰੀਏ। ਹਾਂ। ਸਾਡੀਆਂ ਮੈਸਾਂ ਵੀ ਕੋਈ ਚੋ ਜਾਂਦਾ, ਆ ਕੇ ਦੁੱਧ ਵੀ ਕੋਈ ਹੋਰ ਪਾ ਜਾਂਦਾ, ਰੋਟੀ ਪਾਣੀ ਨੂੰ ਵੀ ਫਿਰ ਲਾਏ ਪਏ ਆ।
ਮੈਂ ਪਰਸੋਂ ਲੈ ਗਿਆ, ਮੇਰੇ ਕੋਲ ਪਰਸੋਂ ਬਰਸੀਨ ਵਢਾ ਲਿਆ ਸੀ ਰੁੱਕ ਟਕਾ ਤੇ ਕੱਲ ਕਹਿੰਦੀ ਮੈਨੂੰ ਪਹਿਲਾਂ ਟਿੱਕੀਆਂ ਖਿਲਾ, ਟਿੱਕੀਆਂ ਖਿਲਾ ਤੇ ਮੁੜ ਕੇ ਗਈ ਉਹਨੀ ਬਰਸੀਨ ਨੂੰ, ਕਹਿੰਦੀ ਹੁਣ ਠੰਡ ਹੋ ਗਈ। ਆਹ ਕੰਮ ਹੈ।
ਠੰਡ ਤਾਂ ਹੈਗੀ ਆ।
ਆ ਲੱਗੂ ਅੱਜ ਠੰਡ ਦਾ ਪਤਾ ਤੇ ਰੋਟੀਆਂ ਪਕਾਉਂਗੇ ਅੱਜ। ਅੱਜ ਦੀ ਭਾਈ ਮਾਮੀ ਢਿੱਲੀ ਹੋ ਗਈ।
ਕੋਈ ਗੱਲ।
ਉਹਨੂੰ ਚੜ੍ਹ ਗਿਆ ਬੁਖਾਰ।
ਚਲੋ ਹੁਣ ਬਣਾ ਲੈਂਦੇ ਆਪਾਂ, ਹੱਥੋਂ ਹੱਥੀ ਗੱਲ ਕਰੋ।
ਨਾ, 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 ਟਾਈਮ ਕਰ ਖਾਣੀ ਆ ਅਸੀਂ। ਆਏ ਤਾਂ ਸਵੇਰੋਂ ਠੀਕ ਦੀ, ਸਵੇਰੋਂ ਪਕਾ ਲੈਣੇ ਤੇ ਇਕੱਠੀਆਂ ਹੀ।
ਉਹ ਨਾ ਭਾਈ, ਟਾਈਮ ਦੀ ਗੱਲ ਸੁਣ ਲਓ, ਹੁਣੇ ਬਣਾ ਕੇ ਰੱਖ ਦੇਣੀ ਆ, ਐਨ ਗਰਮਾ ਗਰਮ ਮਿਲੂਗੀ, ਟੈਨਸ਼ਨ ਨਾ ਲਓ ਤੁਸੀਂ।
ਉਹ ਇਹੋ ਜਿਹੇ ਸਿਆਲ ਵਿੱਚ ਕਿੱਥੇ ਗਰਮ ਮਿਲਣੀ ਰੋਟੀ?
ਫਿਰ ਐਂ ਕਰੂੰਗੇ, ਬੇਲ ਕੇ ਰੱਖ ਦੇਣੀ ਆ, ਜਦ ਤੁਸੀਂ ਖਾਣੀ ਆ ਕੱਲੇ ਕੱਲੇ ਨੂੰ ਤਵੇ ਪਰ ਸੇਕ ਸੇਕ ਕੇ ਦੇ ਦੇਣੀ ਆ।
ਨਹੀਂ, ਮੈਂ ਉੱਥੇ ਲੈ ਜਾਊਂਗਾ। ਜੇ ਨਹੀਂ ਬੇਲ ਕੇ ਰੱਖਦੇ ਆ, ਫੇਰ ਤਾਂ ਉਹਨਾਂ ਦਾ ਤੇਲ ਗਰਮ ਹੁੰਦਾ ਦਸ਼ਮੇਸ਼ ਵਾਲਿਆਂ ਦੇ ਅੱਡੇ ਪਰ, ਉੱਥੇ ਹੀ ਤਲ ਲਿਆਉਂਗਾ ਵਿੱਚ ਉਹਨਾਂ ਦੇ।
ਦੇਖ ਲਓ, ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਦੇਖ ਸਕਦੇ ਹੋ।
ਨਹੀਂ, ਨਹੀਂ।
ਅੱਜ ਗੁਰਪ੍ਰੀਤ ਦੇ ਹੱਥ ਨੇ।
ਦੀਦੀ ਦੇਖੋ, ਮੈਂ ਆ ਕੇ ਜਾ ਕੇ ਆ ਗਈ ਨਾ, ਤੁਹਾਡੇ ਕਰਕੇ ਆਈ, ਮੈਂ ਸੱਚੀ ਕਹਿਨੀ ਆ।
ਨਹੀਂ, ਮੈਂ ਆਉਂਗੀ।
ਜੇ ਮੈਨੂੰ ਪਿਆਰ ਤਾਂ ਹੀ ਮੈਂ ਆਈ ਆ ਵੀ ਦੀਦੀ ਆਏ ਹੋਏ ਆ, ਵੀ ਮੈਂ ਮਿਲੀ ਆਵਾਂ ਜਾ ਕੇ।
ਚੱਲ ਆਏਂ ਕਰੂੰਗੇ, ਜਦ ਆਪਾਂ ਆਏ ਰੋਪੜ ਨੂੰ ਜਾਣਾ ਨਾ, ਆਏਂ ਨੂੰ ਘੁੰਮ ਜਾਣਾ ਆਪਾਂ ਰੋਪੜ ਨੂੰ।
ਵਿੱਚ ਨੂੰ ਆ ਜਿਓ ਤੁਸੀਂ।
ਹਾਂ, ਸ਼ਾਰਟਕਟ ਹੈ ਰੋਪੜ ਨੂੰ।
ਹੋਰ ਕਿਆ, ਹੋਰ ਕਿਆ।
ਹਾਂ।
ਸਮਕਾ ਉਹ ਵੀ ਖੁਸ਼ ਹੋ ਜਾਣਗੇ ਵੀ ਜੈਸਮੀਨ ਦਾ ਟੱਬਰ।
ਹਾਂ।
ਰਾਈਟ, ਹੈ ਨਾ?
ਹਾਂ।
ਮੈਨੂੰ ਕਹੀ ਜਾਂਦੇ ਨੇ ਵੀ ਤੂੰ ਕਹਿੰਦੀ ਚਾਰ ਘਰ ਆ, ਚਾਰ ਘਰ ਆ, ਚਾਰ ਘਰ ਆ, ਵੀ ਇੱਕੋ ਹੀ ਘਰ ਆ, ਦੂਸਰੇ ਹੋਰ ਕਿੱਥੇ ਆ? ਮੈਂ ਕਿਹਾ ਜੀ ਆਓਗੇ।
ਕਹਿ ਖੜ ਜੋ।
ਫਸੂਗੇ ਉਹ।
ਖੜ ਜੋ।
ਮੈਂ ਕਿਹਾ ਜਦ ਉਹਨਾਂ ਨੇ ਆਉਣਾ, ਫਿਰ ਤੁਸੀਂ ਕਹਿਣਾ ਹੁਣ ਆਈਓ।
ਹਾਂ, ਕਹ ਮੇਲਾ ਭਰੂਗਾ, ਭਰੂਗਾ, ਟੇਕੇ ਕਾ ਭਰੂਗਾ।
ਹਾਂ, ਮੈਂ ਕਿਹਾ ਭਾਈ ਸਾਰਿਆਂ ਨੇ ਆਉਣਾ।
ਹਾਂ।
ਸਾਰਿਆਂ ਨੇ ਦੇਖਣਾ ਬਈ ਕੁੜੀ ਰਾਜੀ ਖੁਸ਼ੀ ਆ ਸਾਡੀ।
ਹਾਂ।
ਮੈਂ ਕਿਹਾ ਵੈਸੇ ਤਾਂ ਚਲੋ ਵੀਡੀਓ ਨਾਲ ਪਤਾ ਹੀ ਲੱਗਦਾ ਰਹਿੰਦਾ, ਪਰ ਫਿਰ ਵੀ, ਹੈਨਾ। ਚਲੋ ਠੀਕ ਆ, ਫਿਰ ਹੁਣ ਮੈਨੂੰ ਦੋ ਇਜਾਜ਼ਤ।
ਠੀਕ ਹੈ, ਠੀਕ ਹੈ।
ਥੋੜੀ ਜਿਹੀ ਢਿੱਲੀ ਆ, ਦੇਖਣ ਜਾਣਾ।
ਓਕੇ, ਓਕੇ। Okay, okay. ਚੱਲ ਫਿਰ ਆਪਾਂ ਪਹਿਲਾਂ ਬਰਸੀਨ ਵੱਢ ਲਿਆਈਏ ਹੁਣ। ਬਸ ਹੁਣੇ।
ਬਸ। ਠੰਡ ਬਹੁਤ ਆ। ਬਹੁਤ ਠੰਡ ਆ। ਧੁੱਪ ਤਾਂ ਦਿਖਾਈ ਨਹੀਂ ਤੁਸੀਂ ਮੈਨੂੰ ਕੱਢ।
ਨਹੀਂ ਵੀ ਧੁੱਪਾਂ ਦੇਖ ਤੁਹਾਨੂੰ ਆਣੇ ਆ। ਸਿੰਮਾ ਆਇਆ ਤਾਂ ਉਹਦੇ ਆਏ ਤੇ ਧੁੰਦ। ਸੂਰਜ 15 ਦਿਨ ਨਹੀਂ ਦਿਖਿਆ ਹੈਗਾ। ਤੇਰੇ ਆਏ ਤਾਂ ਸਾਨੂੰ ਵੀ ਸੁੰਨ ਕਰਤਾ।
ਹਾਂ, ਨਹੀਂ, ਬਹੁਤ ਠੰਡ ਹੋਈ ਪਈ ਆ। ਹੀਟਰ ਲਿਆ ਕੇ ਦਿਓ ਪਹਿਲਾਂ।
ਲੈ, ਪੁੱਠੇ ਕੰਮ, ਹੀਟਰ ਤੋਂ ਰਜਾਈਆਂ ਵੀ ਤਾਂ ਨਿਕਲਦੇ, ਹੀਟਰ ਲਿਆ।
ਹੀਟਰ ਲਿਆ ਕੇ ਦਿਓ।
ਨਾ, ਨਾ, ਇੰਨਾ ਖਰਚਾ ਨਹੀਂ ਹੋਣਾ ਹੈਗਾ। ਮੈਂ ਤੇ ਤਾਂ ਇੱਕ ਤੈਨੂੰ 100 ਰੁਪਏ ਵਾਲੀ ਬਸ ਉਹ ਕਰਦਾ।
ਭੁੱਲ ਜਾਓ।
ਹੈਂ?
ਬਰਸੀਨ ਭੁੱਲ ਜਾਓ, ਸੂਰਜ ਕੁਮਾਰ ਨੂੰ ਲੱਭੋ, ਬੁਲਾਓ।
ਚੱਲ ਕੋਈ ਨਹੀਂ, ਬਰਸੀਨ ਮੈਂ ਵੱਢਣਾ, ਤੂੰ ਰੋਟੀ ਅੱਜ ਪਕਾ ਦੀ।
ਰੋਟੀ ਬਣਾ ਦੂੰਗੀ।
ਹਾਂ।
ਉਹ ਮੈਂ ਕਰ
ਰੋਟੀ ਬਣਾ ਦੀ। ਫਿਰ ਹੁਣ ਕਿਆ ਦਹੀਂ ਭੱਲੇ ਲਿਆਵਾਂ ਕਿ ਦੂਆ ਮਨਚੂਰੀਅਨ ਜਿਹਾ ਕਹਿੰਦੇ ਹੁੰਦੇ?
ਮਨਚੂਰੀਅਨ ਜਾਂ ਸਪਰਿੰਗ ਰੋਲ ਚ ਇੱਕ ਚੀਜ਼ ਲਿਆ ਦਿਓ।
ਚਲੋ ਜੀ।
ਪਰ ਮੈਨੂੰ ਵਿਗਾੜ ਰਹੇ ਹੋ ਤੁਸੀਂ। ਔਖਾ ਹੋ ਜਾਣਾ ਮੇਰਾ।
ਵਿਗਾੜ ਨਹੀਂ ਰਹੇ ਹੈਗੇ, ਅਸੀਂ ਕਹਿੰਦੇ ਵੀ ਸਾਨੂੰ ਬੰਦਾ ਮਿਲ ਜਾਵੇ ਕੰਮ ਵਾਲਾ ਤਾਂ ਹੈ, ਪਰ ਮਿਲਦਾ ਨਹੀਂ ਹੈਗਾ।
ਮੈਂ ਏਦਾਂ ਹੀ ਕਰ ਦੂੰਗੀ ਕੰਮ।
ਅੱਛਾ, ਚੱਲ ਫੇਰ ਤਾਂ ਸਰ ਗਿਆ, ਫਿਰ ਅੱਜ ਕਾਹਨੂੰ ਲਾਉਣੇ ਮੈਂ 100 ਰੁਪਈਆ। ਹਾਂ, ਓਕੇ, ਓਕੇ। ਚਲੋ ਬਾਈ, ਬਰਸੀਨ ਆਪਾਂ ਆਪੇ ਵੱਢਣਾ ਪੈਣਾ ਅੱਜ ਵੀ ਆਪਾਂ ਸਾਈਕਲ ਤਾਂ ਆਪਣਾ ਬੱਲੀ ਬੁੱਲੀ ਬੰਨ੍ਹੀ ਪਈ ਹੈ, ਤਿਆਰੀ ਕਰੀ ਵੀ ਹੈ, ਚੱਲਦੇ ਆ ਵੱਢਣ। ਮੌਸਮ ਹੁੰਦਾ ਜਾਂਦਾ ਠੰਡਾ, ਦਿਨ ਪਰ ਦਿਨ ਵਿਗੜਦਾ ਹੀ ਜਾਂਦਾ। ਬਾਕੀ ਬਾਈ ਜੈਸਮੀਨ ਆਈ ਵੀ ਸਕੂਟਰੀ ਪਰੇ ਮਿਲਣ ਵਾਸਤੇ, ਇਹਨੂੰ ਕੁੜੀ ਨੂੰ ਆਈ ਤੇ ਮਿਲਣ।
ਹਾਂ, ਇੱਧਰ ਵਾਲਾ 19 ਆ।
ਉਹ 85 ਆ ਨੂੰ, ਹਾਂ, ਉਹ 85 ਦਾ ਵੈਸੇ।
ਆਹ 19 ਆ, ਜਿਹੜੇ ਨੂੰ ਹੱਥ ਪਾਇਆ ਤਾਂ।
ਉਹ ਫਿਰ ਵਿੱਚ ਤੇ ਤੋੜ ਲਾ 85 ਦੇਖ ਕੇ, ਜੇ ਰਲ ਹੈਗੀ, ਰਲ ਇਸ ਵਿੱਚ ਹੋਊਗੀ ਕਿਤੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਲੱਗੇ ਭਾਈ।
ਲੱਭਣ ਲੱਗਿਆ ਗੰਨਾ।
ਉਹ ਨਹੀਂ ਯਾਰ, ਠੰਡ ਵਿੱਚ ਗੰਨੇ ਦਾ ਹੁਣ ਕਿਆ ਜੇਬ 'ਚ ਹੱਥ ਕੱਢਣ ਨੂੰ ਨਹੀਂ ਕਰਦੀ ਹੈਗੀ।
ਆ ਦੇ ਖੜਾ ਸਿੱਧਾ ਹੀ ਸਾਹਮਣੇ ਜੇ 85 ਹੋ।
ਉਹ ਪੂਰੀ। ਹਾਂ। ਡਿਸਕਵਰੀ ਵਾਲੇ ਮੇਰੇ ਕੋ 4 ਦਿਨ ਹੋ ਗਏ ਗੰਨੇ 'ਚ ਹੀ ਆ।
ਆ ਵੀ ਵਧੀਆ ਤੇ 85 ਖੜਾ।
ਜਾਣੀ ਜਿਹੜਾ ਉਹ ਗੰਨਾ ਗਿਆ ਚੂਪੜੇ ਵਾਲਾ ਥੋੜ੍ਹਾ ਦਾ।
ਆ ਜਿਹੜਾ ਖੜਾ ਖੜਾ ਜੇ ਸਾਲਾ 19 ਆ।
ਗੰਨਾ ਹੈ ਤਕੜਾ ਸਾਰੇ ਜਿੰਨਾ ਖੜਾ ਇਹ।
ਇਹ ਸਾਲਾ ਇਹਦਾ ਇਹ ਨਿੱਗਰ ਹੁੰਦਾ ਨਾ, ਤਾਂ ਹੀ ਤਾਂ ਮਿੱਲ ਵਾਲੇ ਨਹੀਂ ਲੈਂਦੇ ਇਹਨੂੰ ਲੈ। ਮਿੱਲ ਵਾਲੇ ਵੀ ਇਹਨੂੰ ਤਾਂ ਹੀ ਨਹੀਂ ਲੈਂਦੇ।
ਗੰਨਾ ਤਾਂ ਨਹੀਂ ਮਾੜਾ ਹੈਗਾ ਇਹ।
ਦੇਖ ਬਾਈ, ਦਾ ਇੰਨਾ ਕਾ ਵੀ ਨਾ ਚੀਨੀ ਬਣੇ ਨਾ ਗੁੜ ਬਣੇ।
ਫਿਰ ਇਹ ਬੀਜਿਆ ਕਰਦੇ ਤੁਸੀਂ ਤਾਂ ਹੀ ਲੈਂਦੇ ਹੋ, ਬਾਂਸ ਹੈ ਬਸ ਇੱਕ ਕਿਸਮ ਦਾ ਹੈ।
ਇਹ ਬਾਂਸ ਵਾਲੀ ਕੰਮ ਆ ਲੈ।
ਹਾਂ, ਗੰਨਾ ਤਕੜਾ ਹੈ। ਵਜਨ ਵਜਨ ਹੈਗਾ ਇਹਦਾ।
85 ਨਾਲ ਦਾ ਹੀ ਇਹ। ਹਾਂ, ਵਜਨ ਬਹੁਤ ਆ। ਤਾਂ ਹੀ ਮਿੱਲ ਵਾਲੇ ਕਰਦੇ, ਵਜਨ ਬਹੁਤ ਆ।
ਮਾਸੜ ਜੇ ਭਾਈ ਤੇਰੇ ਨਹੀਂ ਦੰਦ ਹੈਗੇ, ਲੜੀ ਚ ਨੂੰ ਕੱਢ ਦਿੰਦੇ।
ਨਾ, ਨਾ, ਮੇਰੇ ਦੰਦ ਹੈਗੇ ਆ। ਕਿ ਮੈਂ ਕਿਹਾ ਦੰਦਾਂ ਨੂੰ ਹੋਵੇ। ਗੰਨਾ ਦੰਦਾਂ ਕਾ ਥੋੜ੍ਹਾ ਚੂਪਣਾ, ਜਾੜਾਂ ਕਾ ਚੂਪਣਾ।
ਆਲੂ ਭਲਾ।
ਆਹੋ ਫਿਰ।
ਉਹ ਇੱਕ ਹੋਰ ਦੇਖਦੇ ਮੈਂ ਇੰਸਟਾ 'ਚ, ਛੋਟੀ ਜਿਹੀ ਘਲਾਣੀ ਨਲਕੇ ਜਿਹੇ ਵਾਂਗਣਾ ਕਸੀ ਵੀ ਨਾ।
ਹਾਂ, ਨਹੀਂ, ਸੇਵੀਆਂ ਕੱਢਣ ਵਾਲੀ ਹੁੰਦੀ ਆ।
ਹਾਂ, ਉਹ
ਉਹ ਵੀ ਠੀਕ ਹੈ ਯਾਰ, ਜੇ ਹੁਣ ਦੋ ਗਲਾਸ ਪੀਣੇ ਆਪਣੇ ਜਾ ਕੇ ਕੰਮ ਕੱਢ ਕੇ ਪੀ।
ਸਿਸਟਮ ਲੋਟ ਆ। ਆਪਣੇ ਘਰਾਂ 'ਚ ਕਿਤੇ ਮਰਜ਼ੀ ਲਾ ਲਾ।
ਐ ਤਾਰਾਂ ਪੂਰੀ ਕਿਹੜੀਆਂ ਪਾਈਆਂ ਵੀ ਤੁਸੀਂ ਉੱਪਰ? ਹੈਂ? ਐ ਤਾਰਾਂ।
ਇਹ?
ਹਾਂ।
ਇਹ
ਸਿੱਧੀਆਂ ਭਾਖੜੇ ਤੇ।
ਦੇ ਲੈ ਕੇ ਬਣਾਇਆ ਵਾ।
ਇਹ ਬੇਲ ਤੀ ਇੱਥੇ।
ਉਰੇ ਕਨੈਕਸ਼ਨ ਬੰਦ ਹੋ ਗਿਆ ਫਿਰ?
ਹਾਂ, ਨਸੂੜਾ ਤਾਂ ਉਰੇ।
ਅੱਛਾ।
ਇਹ ਜੱਗੇ ਰਾਂ ਦੇ ਘਰ ਨੂੰ ਪਾਈ ਤੀ ਨੇ ਨਾ।
ਹਾਂ, ਹੁਣ ਜਾਣੀ ਬੰਦ ਆ।
ਕੇਬਲ ਕਰਕੇ ਘਟਦੀ ਤੀ ਨਾ, ਲਾਈਟ ਪੂਰੀ ਨਹੀਂ ਤੀ ਹੁੰਦੀ।
ਹਾਂ।
ਫੇਰ ਜੇਈ ਨੂੰ ਲੈ ਆਇਆ ਜੱਗੇ ਦਾ ਪਾਪਾ।
ਅੱਛਾ।
ਆਜੋ ਜੀ, ਕਹਿੰਦਾ ਸਾਡੇ ਘਰਾਂ ਬੈਠ ਕੇ ਪਹਿਲਾਂ ਦੇਖੋ।
ਬੇਕਾਰ ਖੜੇ ਹੁਣ।
ਹਾਂ, ਹਾਂ, ਤਿੰਨ ਬੇਕਾਰ ਆ ਉਹ ਉੱਥੇ ਤੱਕ। ਤਾਰਾਂ ਸਣੇ ਤਾਰਾਂ ਚਕਾ ਦੇਣੀ, ਆਜੋ ਜੀ ਨੇ ਲੈ ਕੇ ਜਾਣੇ। ਤਿੰਨੇ ਬੇਕਾਰ ਆ ਉਹ।
ਇਹ ਨਹੀਂ ਬਾਈ, ਇਹ ਬਹੁਤ ਔਖੇ ਪੱਟ ਹੁੰਦੇ ਆ। ਉਹ ਯਾਰ, ਉਹ ਮੈਂ ਆ ਦੇਖ ਕਿਆ ਹੋਇਆ ਵਾ।
ਭਿੜ ਗਿਆ।
ਆ ਭਿੜੀ ਵੀ ਉਹ ਤਾਰ।
ਭੇੜੀਆਂ ਹੀ ਆ ਇਹ।
ਹਾਂ।
ਉਹ ਜਾਂ ਕੱਲੀਆਂ ਤੀਆਂ।
ਅੱਛਾ।
ਉਹਦੇ ਨਾਲ ਲੱਗਦੀ ਤੀ ਤਾਰ ਇਹ।
ਇਹ ਦੇਖ ਲੈ, ਉਰੇ ਕਿੱਥੇ 24 ਘੰਟੇ ਵਾਲੀ ਹੈ, ਕਿੱਥੇ ਆ ਮੋਟਰਾਂ ਵਾਲੀ ਹੈ।
ਵਿੱਚੇ 11,000 ਵਾਲੀ ਜਾਂਦੀ ਹੈ, ਵਿੱਚ ਆਹ ਛੋਟੀ ਜਾਂਦੀ ਹੈ।
ਇਹ ਚਾਰ ਲਾਈਨਾਂ ਬਾਈ ਜਿਹੜੀਆਂ ਮੋਟਰ ਵਾਲੀਆਂ, ਦੋ ਜਿਹੜੀਆਂ 24 ਘੰਟੇ ਵਾਲੀ ਲਾਈਟ ਹੈ।
ਹਾਂ, ਉਹ ਤਾਰ ਨਾਲ ਬਲ ਮਾਰਤਾ।
ਖਤਰੇ ਵਾਲਾ ਹੀ ਕੰਮ ਹੈ।
ਕੋਈ ਐਂ ਜਾਂਦੀ, ਕੋਈ ਐਂ ਜਾਂਦੀ।
ਯਾਰ, ਇਹ ਦੇਖ ਤਾਂ ਸਹੀ, ਪੀਂਘ ਪਲੰਗੜਾ ਪਿਆ ਵਾ, ਇੱਕ ਆ ਜਾਂਦੀ ਐ ਤੂੰ ਲਾਈਨ।
ਯਾਰ, ਆਹ ਦੇਖ ਹੁਣ ਧਿੰਦੇ ਰਾਂ ਦੀ ਮੋਟਰ ਉਰੇ ਤੇ ਕਿੱਥੇ ਆ?
ਹਾਂ, ਇਹ ਦੇਖ ਲੈ, ਇਹ ਇੱਕ, ਦੋ, ਤਿੰਨ, ਚਾਰ, ਮੈਂ ਕਹਿੰਦਾ 10-12 ਖੰਭੇ ਹੋਣੇ ਜਿਹੜੇ ਗਲਤ।
ਸਾਰੇ ਧਿੰਦੇ ਰਾਂ ਨੂੰ ਜਾਂਦੇ।
ਉਧਰ ਤੇ ਇੱਕ ਗੱਡ ਹੋਣਾ ਜਿਹੜਾ ਇੱਧਰ ਕੋਲ ਆ ਜਾਣਾ।
ਸਿਰਫ ਉਹ ਤਾਰ ਤੇ ਸਾਡਾ ਜੋੜ ਇੱਧਰ ਲੱਗ ਜਾਣਾ। ਆਹ ਖੰਭੇ ਸਾਰੇ ਫ੍ਰੀ ਆ, ਉਹ ਸਿਰੇ
ਫ੍ਰੀ।
ਆ ਧਿੰਦੇ ਦੀ ਮੋਟਰ ਨੂੰ ਜਾਂਦਾ ਖਾ।
ਹਾਂ।
ਜਿਹੜੀ ਸਾਡੀ ਲਾਈਟ ਆ, ਉਹ ਧਿੰਦੇ ਦੀ ਮੋਟਰ ਕੋਲ ਤੇ ਆਉਂਦੀ।
ਹਾਂ, ਉਹ ਧਿੰਦੇ ਦੀ ਮੋਟਰ ਕੋਲ ਤੇ ਆਉਂਦੀ।
ਪੁੱਠੇ ਪਾਸੇ ਤੇ ਆਉਂਦੀ ਆ।
ਸਾਡੇ ਵੀ ਲਾਈਟ ਭੱਜਦੀ ਆ, ਇਹ ਛਿਪਦੀ ਪਾਸੇ ਨੂੰ ਦੇਖਦੇ, ਅਸੀਂ ਚੜ੍ਹਦੀ ਪਾਸੇ ਨੂੰ ਦੇਖਦੇ ਆ।
ਵੀ ਕਿੱਧਰ ਤੇ ਆਊਗੀ।
ਪੂਰੀ ਅਮਰੂਦ ਤਾਂ ਨਹੀਂ ਹੈਗੇ?
ਅਮਰੂਦ ਪੱਟ ਤੇ। ਹਾਂ। ਇੱਥੇ ਤਾਂ ਸ਼ਾਇਦ ਹੋਣਗੇ।
ਆਹ ਬਾਈ, ਅਮਰੂਦ ਹੈ, ਯਾਦ ਆਸਤਾ ਹੈ ਅਮਰੂਦ ਦੀ।
40,000 ਚ ਪਿਆ।
ਆਹ ਬਹੁਤ ਵਧੀਆ ਸਵਾਦ ਤਾਂ। ਇਹ ਤਾਂ ਵੱਧ ਪਿਆ ਅਮਰੂਦ, ਮਹਿੰਗਾ ਪਿਆ।
ਇਹ ਤਾਂ ਹੈਗਾ, ਪਰ ਤੋੜਨਾ ਨਹੀਂ ਬਾਈ।
ਤੋੜਨਾ ਨਹੀਂ, ਗਲ ਪੈ ਜਾਊਗਾ।
ਆ ਲੱਗਿਆ ਵਾ ਇੱਕ ਮੂਹਰੀ ਵਾਲੇ ਕੋਲ।
ਆਹਾ।
ਆਹ ਦੇ ਗੰਨਾ ਮਾਰ ਦੇ। ਆਹ ਦੇ ਗੰਨਾ ਮਾਰ।
ਪੱਕਾ ਇਹ?
ਹਾਂ।
ਇਹ ਤਾਂ ਚਵੱਚੇ ਵੀ ਚੜ੍ਹਦਾ, ਮੋਟਰ ਪਰ ਨਾ ਚੜ੍ਹ।
ਚੱਠਾ ਉਹ ਪਰਾਂ।
ਹਾਂ, ਇਹ ਤਾਂ ਤੁਹਾਨੂੰ ਪਨਾਰੀ ਦਾ ਗਰਾ ਲਾਇਆ ਵਾ ਅਗਲੇ ਨੇ। ਗਰੇ 'ਤੇ ਚੜ੍ਹ ਜਾ।
ਇੱਕ ਕਿ ਦੋ ਸਾਲ।
ਇਹ।
ਉਹ ਪਿਆ ਨਹੀਂ, ਇਹਨੇ ਜੰਪ ਨਹੀਂ।
ਜੰਪ ਬਣਦਾ ਹੀ ਨਹੀਂ।
ਹੁਣ ਬਣਿਆ। ਵਾਹ ਪੂਰੀ। ਲੋ ਭਾਈ, ਹੀਲਾ ਹੋ ਗਿਆ, ਅਮਰੂਦ ਹੋ ਗਿਆ ਮਿੱਠਾ ਪੂਰਾ, ਰੰਗ ਬੰਨ ਦੱਸਦਾ ਇਹਦਾ। ਹੁਣ ਤੂੰ ਬਰਸੀਨ ਵੱਢਣਾ ਪੂਰੀ?
ਮੈਂ ਬਰਸੀਨ ਵੱਢਣਾ, ਮੈਂ ਦਾਤੀ ਲੈ ਕੇ।
ਚੱਲ ਦਲਵੀਰ ਯਾਰ, ਮੇਰਾ ਹੀ ਵੱਢਣਾ।
ਦਲਵੀਰ ਵੱਢਦਾ?
ਮੈਂ ਤਾਂ ਕਿਹਾ ਉੱਥੇ ਵੱਢ ਲੈ।
ਅਜੇ ਤੱਕ ਕੋਈ ਗਰੀਬੀ ਗੱਲਬਾਤ।
ਅੱਛਾ।
ਇਹ ਨਾ ਵੱਢਣਾ ਵੱਢਣਾ, ਮੈਂ ਲੱਦਣਾ।
ਅੱਛਾ।
ਹੁਣ ਇਹਨੇ ਆਪਣਾ ਵੱਢਿਆ, ਮੈਂ ਇਹਦਾ ਲਾਤਾ ਰੇੜੇ ਪਰ।
ਠੀਕ ਆ, ਠੀਕ ਆ, ਫਿਰ ਤਾਂ ਕੰਮ ਲੋਟ ਆ। ਆ ਕੇ ਦੇਖ ਲੈ ਕੱਲ।
ਸਿਰ ਤਾਂ ਦੇ ਲੱਕੜ ਮਾਰਦਾ। ਹੁਣ ਮੈਂ ਆਪਣਾ ਵੱਢ ਦੂੰਗਾ ਭਾਈ, ਤੂੰ ਮੇਰਾ ਸਾਈਕਲ ਲੱਦ ਦੀਂ, ਹੋਰ ਕਿਆ, ਇੱਕ ਤਾਂ ਕੰਮ ਕਰਨੇ ਪੈਣਾ ਪੂਰੀ।
ਤੂੰ ਲੱਦੀ ਵੀ ਵੱਢ ਹੋਈ ਲੈ ਜਾ।
ਔਖਾ ਹੋ ਜਾਂਦਾ ਤੈਨੂੰ, ਦੇਖ ਲੈ।
ਜਦ ਐ ਵੱਢਦੇ ਆ, ਜਦ ਮੈਂ ਕਿਹਾ ਬਣਾ ਲਾ, ਹੁਣ ਗੱਡੀ ਖੜ ਗਈ।
ਹੁਣ ਠੰਡਾ ਹੋ ਗਿਆ।
ਹੁਣ ਮਸ਼ੀਨ ਵੱਲ ਦੇਖ ਕੇ ਤੂੰ।
ਫਿਰ ਮੈਂ ਵੱਢ ਦੂੰਗਾ, ਫਿਰ ਤੂੰ ਚੱਕ ਕੇ ਲਾ ਦੇ।
ਜੱਗੇ ਦਾ ਪਾਪਾ ਨਹੀਂ ਉਹ।
ਹੈਂ?
ਉਹੀ ਆ।
ਉਹੀ ਹੈ।
ਉਹੀ ਆ, ਉਹ ਤੇ ਫਿਰਦਾ।
ਹਾਂ।
ਗੰਨਾ ਚੂਪਦਾ 85।
ਕਿਤੇ ਸਬਜ਼ੀ ਸੁਬਜ਼ੀ ਤੇ ਤੋੜ ਕੇ ਲਿਆ, ਇੱਧਰ ਗੋਭੀ ਗੋਭੀ ਤੇ ਹੀ ਲੱਗੀ ਵੀ ਹੈਗੀ।
ਹਾਂ, ਇਹਦੀ ਗੋਭੀ ਤਾਂ ਉਹ ਤੋੜਦੇ ਆ ਸਾਗ।
ਗੰਜੀ ਕਰੀ ਬੱਧਾ।
ਇਹਦੇ ਸਾਗ ਤੋੜਦੇ ਆ।
ਇਹਦੇ ਬਾਈ ਸਾਗ ਤੋੜਦੇ। ਕੱਲ ਮੈਂ ਬਣਾਈ ਤੀ ਵੀਡੀਓ ਉੱਥੇ। ਹੈ ਵੀ ਤੋੜਨੇ ਵਾਲੀ ਸਾਗ ਉਹ। ਉਹ ਤਾਂ ਕਹਿੰਦਾ ਸਰੋਂ ਆ, ਮੈਨੂੰ ਲੱਗਿਆ ਰਾਇਆ ਉਹ।
ਰਾਇਆ, ਉਹ ਜਿਹੜੀ ਕਹਿੰਦੇ ਸਰੋਂ ਸਰੋਂ ਦਿੱਤੀ ਹੈ ਕਿਸੇ ਬੰਦੇ ਨੇ ਉਹ।
ਹਾਂ, ਉਹ ਹੈ ਫਿਰ, ਉਹ ਰਾਏ ਵਰਗੀ ਸਰੋਂ। ਸਰੋਂ ਹੈ ਫਿਰ ਉਹ ਸਾਗ ਵਾਂਗਰ ਤੋੜਦਾ ਅਗਲਾ।
ਇੱਕ ਸਾਲ ਸਾਡੇ ਵੀ ਤੀ ਉੱਥੇ ਉਹ।
ਵੀ ਤੋੜਦਾ ਫਿਰ।
ਅਸੀਂ ਵੀ ਉੱਥੇ ਬੀਜੀ ਵੀ ਤੀ ਬਗਾਇਆਂ ਚ। ਸਾਗ ਮੰਗਣੀ ਤੀ ਉਹ। ਟੁੱਟ ਟਟਈਆ ਬਹੁਤ ਆ।
ਬਹੁਤ ਹੈ, ਰਾਖੀ ਰੱਖਣ ਵਾਲਾ ਕੰਮ ਹੋਇਆ ਇਹਦਾ। ਪਰ ਕਣਕ ਦੇਖਣ ਵਾਲੀ ਬਾਈ ਦੀ।
ਉਹ ਜਿਹੜੀ ਆਹ ਹੁਣ।
ਹਾਂ, ਇਹ ਦੇਖਿਓ ਕੱਲ, ਦਲਵੀਰ ਤੈਂ ਨਹੀਂ ਦੇਖੀ ਹੋਣੀ ਹਲੇ। ਬੱਲੇ, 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 ਉਹਨੂੰ ਤਾਂ 60 60 70 ਡੱਕੇ, ਇੱਕ ਇੱਕ ਡੱਕੇ ਨੂੰ, ਐਡਾ ਬੂਝਾ।
ਹੇਠਾਂ ਹੀ ਪਈ।
ਹੇਠਾਂ ਹੀ ਪਈ ਆ।
ਉੱਪਰ ਨੂੰ ਨਹੀਂ ਹੈਗੀ ਬਸ।
ਹਾਂ, ਬੀਜ ਵੀ ਬਹੁਤ ਘੱਟ ਪਾਇਆ ਉਹਦਾ। ਪੈਂਦਾ ਹੀ ਹੈ।
2 ਵਿੱਘੇ ਜਗ੍ਹਾ ਹੈ ਨਾ?
ਹਾਂ, 2 ਵਿੱਘੇ ਥਾਂ ਹੈ।
2 ਵਿੱਘੇ ਜਗ੍ਹਾ।
ਬਹੁਤ, ਉਹ ਵੀ ਸੰਘਣੀ ਹੈ, ਉਹ ਵੀ ਸੰਘਣੀ ਹੋ ਗਈ। ਚੱਲ ਫਿਰ ਆ ਜਾ ਦਲਵੀਰ, ਆ ਜਾ, ਆ ਜਾ, ਮੁੰਡੇ ਫੜਦੇ ਕਿਉਂ ਚੱਲੀਏ। ਲਓ ਬਾਈ, ਮਿੰਟ ਮਿੰਟ ਪਰ ਬਦਲ ਜਾਂਦਾ ਦਲਵੀਰ, ਟਾਈਮ ਦੇਖਦਾ ਸਮਾਂ, ਮੌਸਮ।
ਹਵਾ ਦੇਖ ਕਿਹੜੀ ਚੱਕਰ।
ਹਵਾ ਦੇਖ ਕਿਹੜੀ ਸਪੀਡ ਕੇ ਚੱਲ ਪਈ ਇੰਨੇ ਜੇ।
ਹੁਣ ਕੱਖ ਵੱਢਦੇ ਤੇ ਠੰਡ ਵਾਲਾ ਕੋਈ ਨਾਮ ਨਿਸ਼ਾਨ ਨਹੀਂ ਤਾ।
ਜਦ ਹਵਾ, ਮੈਂ ਜਦ ਦੱਸਿਆ ਵੀ ਆ ਵੀ ਹਵਾ ਚੱਲਦੀ ਨਹੀਂ ਹੈਗੀ, ਹੁਣ ਇੱਕੇ ਲੱਤ ਹਵਾ ਆ ਗਈ। ਔਰ ਦੇਖ ਲੈ ਠੰਡੀ ਪਈ ਜਮਾਂ ਹੀ ਹਵਾ ਵੀ। ਬਾਈ ਹੋ ਗਿਆ ਹਨੇਰਾ, ਧੁੰਦ ਆ ਗਈ ਨੇੜੇ। ਬੱਲੇ, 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 ਬੱਲੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਤਾਂ ਘਰਾਂ ਬਹਿ ਜਾ ਕਰੋ ਇਹ ਠੰਡ 'ਚ।
ਕਿਆ ਕਰੇ ਯਾਰ, ਹੁਣ ਤਾਂ ਸਾਲਾ ਗੋਭੀ ਸਾਡਾ ਸਾਗ ਤੋੜ ਲੈ ਗਈਆਂ ਸਾਰੀਆਂ।
ਅੱਛਾ।
ਉਹ ਪਿਛਲੇ ਖੋੜੀ ਤੇ ਆਉਣੀਆਂ, ਝਾਂਬੇ ਪਾਏ ਪਏ ਆ, ਇੰਨਾ ਮਹਿੰਗਾ ਖੇਤ ਆ ਸਾਲਾ, ਕਿਆ ਬੈਠੀ ਹੈ ਜਾਈ।
ਉਹ ਜਗ੍ਹਾ ਦਾ ਗੱਲ।
ਹੁਣ ਫੇਰ ਭਈਏ ਲੱਗੇ ਤੇ ਮੈਂ ਦੱਸ ਕੇ ਆਇਆ, ਉਹ ਗੁਰਨਾਮ ਵਾਲੇ। ਅੱਛਾ ਜੀ। ਕਹਿੰਦੇ ਸਰਦਾਰ ਜੀ ਤਿੰਨ ਚਾਰ ਆਈਆਂ ਵਿੱਚ ਵੜ ਗਈਆਂ, ਸਾਨੂੰ ਕਿਆ ਪਤਾ ਵੀ ਤੇਰੀ ਆ ਇਹ।
ਉਹ ਆਹੋ, ਉਧਰ ਤੇ ਪਰਾਂ ਤੇ ਪਹੀ ਆਉਂਦੀ ਸਿੱਧੀ।
ਉੱਧਰ ਤੇ ਪਹੀ ਆਉਂਦੇ ਜੇ ਹੈ ਤਾਂ ਆਪਣੇ ਪਿੰਡ ਦੇ ਉੱਧਰ ਪਤਾ ਨਾ।
ਉਹ ਆਹੋ।
ਹਾਂ, ਇਸ਼ਾਰੇ ਕਰਦੀਆਂ, ਉਹ ਜਿਹੜੇ ਲੱਕੜੀਆਂ ਲੈ ਕੇ ਗਈਆਂ।
ਹਾਂ।
ਆ ਵੀ ਮੁੰਡਾ ਜੱਗੇ ਨੇ ਦੱਸਤਾ, ਕਹਿੰਦਾ ਡੈਡੀ ਲੱਕੜੀਆਂ ਵਾਲੀਆਂ ਗਈਆਂ, ਇਹਨੂੰ ਪਤਾ ਵੀ ਇਹੀ ਤੋੜਦੀਆਂ। ਬਾਈ ਇੱਥੇ ਤੇ ਬਾਹਾਂ ਹੀ ਖੜੀਆਂ ਕਰਤੇ, ਮੈਂ ਤਾਂ ਉੱਥੇ ਤੇ ਨਿਕਲਣ ਲੱਗਿਆ ਮੈਂ।
ਅੱਛਾ।
ਇੰਨੇ ਨੂੰ ਕਿਆ ਪਤਾ ਇੱਥੇ ਵੜ ਗਈਆਂ, ਕਿੱਥੇ ਵੜ ਗਈਆਂ।
<laughs>
ਇੱਥੇ ਦੇ ਹਾਲਾਤ ਆਏ ਆ।
ਹਾਂ।
ਵੀ ਆਉਂਦਾ, ਫਿਰ ਜਦ ਮੈਂ ਚਲੇ ਗਿਆ ਉੱਥੇ, ਆਪ ਇੱਧਰ ਤੁਰ ਪਈ, ਚੱਕ ਕੇ ਭਰੀਆਂ ਬਸ।
ਹਾਂ, ਰੌਲਾ ਜਗ੍ਹਾ ਤਾਂ ਪੈਂਦਾ। ਖਾਸਾ ਕਲਕਾਰੇ ਵਿੱਚ ਕਿਤੇ ਸ਼ਿਕਾਰ ਤਾਂ ਨਹੀਂ ਖੇਲਦੇ। ਇਹ ਵੀ ਗੌਰ ਰੱਖਣੀ ਪੈਂਦੀ ਆ, ਟਾਈਮ ਹੈ। ਮਾੜਾ ਟਾਈਮ ਰੱਖਿਆ ਕਰੋ, ਕਦ ਕੁ ਆਉਂਦੇ ਬੰਦੇ ਤੋੜਨੇ ਵਾਲੇ, ਕਦ ਕੁ ਨਹੀਂ।
ਕਿਆ ਪਤਾ ਲੱਗਦਾ ਯਾਰ, ਜੱਗਾ ਗਿਆ ਪਤਾ।
ਅੱਛਾ।
ਅਮਨਾ ਸਾਨੇ ਵਾਲੇ ਰੇਤਾ ਲੈਣ ਗਿਆ, ਇਹ ਕਹਿੰਦਾ ਚੱਲ ਜੱਗੇ ਤੂੰ ਵੀ ਚੱਲ, ਮੈਂ ਚੱਲ ਤੂੰ ਵੀ ਭਰਾ ਲੈ ਟਰਾਲਾ।
ਹਾਂ, ਹਾਂ, ਠੀਕ ਹੈ।
ਉਹ ਪਾਉਣਾ ਛੱਡ ਜਾ ਡੰਗਰ।
ਅੱਜ ਜਸਵੀਰ ਦਾ ਲੈ ਕੇ ਆਉਣਾ ਰੇਤਾ ਉਹਨੇ, ਸਾਨੇ ਦਾ ਕੱਲ ਲਿਆਂਦਾ ਤਾਂ ਉਹਨੇ।
ਅੱਛਾ ਜੀ।
ਉਹ ਕਹਿੰਦਾ ਤਾ ਸਰਬਜੀਤ ਜੱਗੇ ਨੂੰ ਕਹਿੰਦਾ ਵੀ ਮੇਰੇ ਗੈਲੇ ਚੱਲੀਂ, ਮੈਂ ਭਰਾ ਲਿਆਉਂ ਜਿਹੜਾ ਲਿਆਉਣਾ ਤੈਂ।
ਉਹਨਾਂ ਦੇ ਦੇਣੀ।
ਡੰਗਰ ਹੀ?
ਡੰਗਰ ਬਾਹਰ ਕਰ, ਮਸ਼ੀਨਰੀ ਉਹ ਰੁਲ ਗਈ ਸਾਰੀ ਉਹ ਯਾਰ, ਕਿਆ ਕਰੀਏ ਹੁਣ, ਸਾਰਾ ਹੀ ਗੋਡਾਊਨ ਵਿਹਲਾ ਕਰਨਾ ਪੈਣਾ।
ਹਾਂ।
ਤਾਂ ਉਹ
ਠੀਕ ਹੈ। ਉਹ ਗਿਆ ਫਿਰ ਡੰਗਰਾਂ ਵਾਲਾ ਵਿੱਚ ਲਾ ਦੂੰਗੇ ਇਹਦੇ।
ਹਾਂਜੀ।
ਉਹ ਕੰਧ ਕੱਢ ਦੇਣੀ ਵਿੱਚ।
ਉਹ ਕੰਧ ਚੱਕ, ਠੀਕ ਹੈ।
ਕੰਧ ਨਹੀਂ ਕੱਢ ਹੋਣੀ ਹੈਗੀ, ਮਿਸਤਰੀ ਜਵਾਬ ਦੇ ਗਏ, ਕਹਿੰਦੇ ਵੀ ਦੋਹਾਂ ਕੰਧਾਂ ਦਾ ਇੰਨਾ ਵਜਨ ਹੈ, ਇਹ ਤਾਂ ਹੱਥ ਲਾਉਣਾ ਵੀ ਰਿਸਕ ਆ। ਵੀ ਇੱਧਰ ਦੀਆਂ ਵੀ ਕੈਂਚੀਆਂ, ਉੱਧਰ ਦੀਆਂ ਵੀ।
ਠੀਕ ਹੈ।
ਹੁਣ ਉਹ ਗੋਬਰ ਗੈਸ ਕੋਲ ਤੇ ਨਾ ਪਰਲੇ ਨੂੰ ਸਿੱਧਾ ਲਾਏਂਗੇ ਸ਼ਟਰ।
ਠੀਕ ਹੈ।
ਫਿਰ ਆਹ ਚੱਕ ਦੇਣਾ, ਆਹ ਜਿਹੜੀ ਵਿਚਾਲੇ ਟੋਕੇ ਵਾਲੀ ਮਸ਼ੀਨ ਇੱਧਰ ਲਿਆਉਣੀ। ਹਾਂ। ਫਿਰ ਇਹ ਹੋ ਜਾਊਗਾ, ਮੈਂ ਕਿਹਾ 95 ਫੁੱਟ ਲੰਬਾ।
ਬਈ ਜਿੰਨਾ ਮਰਜ਼ੀ ਪਾ ਲੈ, ਘਟੀ ਜਾਂਦਾ ਏ, ਜ਼ਿਮੀਂਦਾਰ ਕੋਲ ਘਟੀ ਜਾਂਦਾ ਏ।
ਇਹ ਘਟੀ ਜਾਂਦਾ।
ਹੁਣ ਨਹੀਂ ਘਟੂ।
ਹੈਂ? ਉਹ ਫੇਰ ਘਟ ਜਾਣਾ।
ਨਹੀਂ।
ਉਹ ਜਦ ਹਰੇ ਮੂੰਹ ਵਾਲੀ ਖੜਨੀ ਆ ਕੇ, ਉਹਨਾਂ ਦਾ ਕੱਲੀ ਨੇ ਇੱਕ ਗੋਡਾਊਨ ਘੇਰ ਲੈਣਾ ਤੇਰਾ, ਹਟ ਜਾ, ਸਾਨੂੰ ਪਤਾ।
ਉਹ ਖੂੰਜੇ ਰੱਖੇਂਗੇ।
ਸਾਨੂੰ ਸਭ ਪਤਾ, ਜਿਹੜੀ ਜਿਹੜੀ ਚੀਜ਼ ਆਉਣੀ ਆ।
ਫਿਰ ਮੁੰਡਿਆਂ ਨੇ ਰਿਪੇਅਰ ਕਰਨ ਵੀ ਆਉਣਾ।
ਹਾਂ।
ਫਿਰ ਬੰਦਿਆਂ ਦਾ ਅੰਦਰ ਘਰ ਚ ਨਹੀਂ ਕੰਮ ਚੱਲਦਾ ਫਿਰ। ਉਹਦਾ ਤਾਂ ਆਹ ਖੂੰਜੇ ਆ, ਖੂੰਜੇ
ਬਸ ਮੂੰਹ ਕਰਕੇ ਬਸ ਫੇਰ ਪੂਰਾ ਹੀ ਹੋ ਗਿਆ, ਇੱਕ ਗੋਡਾਊਨ ਤਾਂ ਘੇਰ ਗਈ ਉਹ।
ਨੇ ਕਿੱਥੇ ਦੀ ਸੋਚੀ।
ਦੇਖਿਆ, ਸਾਨੂੰ ਸਭ ਪਤਾ ਵੀ ਇਹ ਗੋਡਾਊਨ ਉਹੀ ਨਹੀਂ ਬਣਨਾ ਹੈਗਾ, ਤਾਂ ਹੀ ਬਦਲਿਆ ਬਾਈ ਨੇ। ਲੋ ਬਾਈ, ਜਿੱਦਾਂ ਮਰਜ਼ੀ ਦੇਖ ਲਓ, ਬੰਦੇ ਸਾਗ ਵਾਲੀ ਹੈ। ਦੱਸੋ ਇਹਨਾਂ ਦੀ ਕਿੱਥੇ ਕਿੱਥੇ ਅਸੀਂ ਰਾਖੀ ਰੱਖੀ ਭਾਈ। ਇਹ ਨਹੀਂ ਮੁੰਡੇ ਹਟਦੇ ਹੈਗੇ। ਇਹਨਾਂ ਨੂੰ ਠੰਡ ਵਿੱਚ ਕਿਹਾ ਸਾਗ ਦਾ। ਉਹ ਠੰਡ ਵਿੱਚ ਤੁਸੀਂ ਮੂੰਗੀ ਮਸਰੀ ਬਣਾ ਲਓ। ਸਤਿ ਸ੍ਰੀ ਅਕਾਲ। ਮੂੰਗੀ ਮਸਰੀ ਬਣਾਈ ਦੀ ਠੰਡ ਵਿੱਚ, ਉਹ ਗਰਮ ਹੁੰਦੀ ਹੈ। ਸਾਗ ਤਾਂ ਸਾਲਾ ਠੰਡਾ, ਇਹਨਾਂ ਦਾ ਫੇਰ ਅੰਦਰ ਠੰਡਾ ਕਰ ਦਿੰਦਾ ਕੇ।
ਜਿਹੜਾ ਸਵਾਦ ਸਾਗ ਦਾ, ਉਹ ਸਾਗ ਆ।
ਉਹ ਸਿਆਲ ਵਿੱਚ ਨਹੀਂ ਖਾਇਆ ਕਰਦੇ ਸਾਗ। ਮੂੰਗੀ ਮਸਰੀ ਗਰਮ ਹੈ, ਠੰਡ ਨਹੀਂ ਲੱਗਣੀ ਤੁਹਾਨੂੰ। ਹੈਂ? ਅੱਜ ਸਾਗ ਪਰ ਪਤਾ ਨਹੀਂ ਅੱਜ ਕੋਈ, ਮੈਂ ਕਹਿੰਦਾ ਇਹ ਤਾਂ ਨਹੀਂ ਹੈਗਾ ਤੁਸੀਂ ਵੀ 24 ਵਿੱਚ ਅੱਜ ਖਾ ਲਿਆ, ਕੱਲ੍ਹ ਨੂੰ ਨਵਾਂ ਸਾਲ ਚੜ੍ਹ ਜਾਣਾ। ਮੈਨੂੰ ਲੱਗਦਾ ਉਧਰ ਵੀ ਪੰਜ ਛੇ ਜਣੇ ਤੋੜਨ ਲੱਗੇ ਵੇ, ਕਹਾ ਅੱਜ ਸਾਗ ਪਰੇ ਅਸੀਂ ਤੇ ਇਹਨੇ ਦੇਖ ਸਾਗ ਹੀ ਤੋੜਦੇ ਆ।
ਸਾਗ ਹੀ ਸਵਾਦ ਬਣਦਾ ਜੀ।
ਸਾਗ ਦੀ ਲਾਗਤ ਬਾਈ ਬਹੁਤ ਅੱਜ ਲੱਗਦੀ ਹੈ।
ਆਹੀ 4 ਦਿਨ ਲੱਗਣਾ ਹੀ ਸਵਾਦ ਸਾਗ।
ਅੱਛਾ, ਹੁਣ ਤੂੰ ਤੋੜਦਾ ਕਿਹੜੀ ਸਰੋਂ? ਰਾਇਆ ਨਾ ਤੋੜ, ਆਹ ਸਰੋਂ ਤੋੜ, ਇਹੋ ਜਿਹੇ ਪੱਤੇ ਵਾਲੀ। ਆਹ ਚੀਜ਼ ਨਾ ਤੋੜੀਂ।
ਨਾ, ਨਾ, ਸਰੋਂ।
ਹਾਂ, ਇਹ ਵਧੀਆ ਬਣਨੀ ਹੈ। ਆਹ ਜਿਹੜੀ ਸਰੋਂ ਹੈ ਨਾ, ਆਹ ਪਾਲਕ ਵਰਗੀ ਬਣਦੀ ਹੈ। ਜਿਹੜਾ ਆਹ ਪੱਤਾ ਹੈ, ਇਹ ਰਾਏ ਦਾ ਹੈ, ਇਹ ਥੋੜ੍ਹਾ ਜਿਹਾ ਕੈੜਾ ਹੁੰਦਾ, ਇਹਦਾ ਸਵਾਦ ਹੋਰ ਹੈ, ਇਹ ਕੜੱਤਣ ਪਰ ਹੈ ਥੋੜ੍ਹਾ ਜਿਹਾ, ਸਮਝਿਆ?
ਹਾਂ ਜੀ।
ਦੂਆ ਕਿੱਧਰ ਹੈ ਪੰਚ ਸਾਹਿਬ?
ਪੰਚ ਸਾਹਿਬ ਘਰ।
ਸਵੇਰੇ ਦੌਰਾ ਕਰ ਗਿਆ, ਮੈਂ ਕਹਿਤਾ, ਮੈਂ ਲੌਕਟ ਚਕਾ ਸਾਡੀ, ਕਹਿੰਦਾ ਆਪੇ ਗੇਰ ਲਓ ਚੱਕ ਕੇ, ਘਰੇ ਦੱਸਦਾ ਗੇਰ ਲਓ, ਮੈਂ ਕਿਹਾ ਤੂੰ 10 ਸੜਕ ਤੇ ਲਵਾ।
ਸਾਹਿਬਜੋਤ ਨਾਲ ਗਿਆ ਪਿਆ ਉਹ।
ਅੱਛਾ, ਅੱਛਾ, ਠੀਕ ਹੈ।
ਉਹੀ ਬੰਦਾ ਉਹਦਾ, ਉਹਦੇ ਨਾਲ ਹੀ ਜਾਂਦਾ।
ਖੇਤ ਹਲੇ ਹੈ ਨਰਮੇ, ਜਾਣੀ ਇੰਨਾ ਵੀ ਪਾਣੀ ਪੂਣੀ ਸੁੱਕ ਲਿਆ ਸਾਡੇ। ਬਾਕੀ ਵੱਢਦੇ ਆ ਬਰਸੀਨ। ਆਪਣਾ ਵੀ ਉਹ ਚੂਹਿਆਂ ਦੀਆਂ ਖੱਡਾਂ ਨੇ ਨਾਸ ਜਿਹਾ ਬਹੁਤ ਮਾਰਿਆ ਵਾ। ਪਹਿਲਾਂ ਦੂਏ ਖੇਤ ਵਿੱਚ ਤੀਆਂ, ਹੁਣ ਆਹ ਖੇਤ ਵਿੱਚ ਇੰਨੀ ਕੁ ਜਗ੍ਹਾ ਨਿਕਲੀਆਂ, ਪਹਿਲਾਂ ਇਹਦੇ ਵਿੱਚ ਤੀਆਂ। ਚਲੋ ਇਹਦੇ 'ਚ ਤਾਂ ਪੈਰ ਪੂਰ ਕੱਢਣ ਦੇ ਹਟ ਗਿਆ।
ਬਾਕੀ ਸਾਗ ਤੋੜਨ ਵਾਲੇ ਬਾਈ ਤੋੜੀ ਤੇ ਜਾਂਦੇ, ਹੋਰ ਆਈਟਮਾਂ ਜਿਹੜੇ ਨੁਕਸਾਨ ਕਰਕੇ ਜਾਂਦੇ ਨਾ, ਉਹਨਾਂ ਜ਼ਿਆਦਾ ਖਰਾਬ। ਸਾਗ ਦਾ ਕੋਈ ਚੱਕਰ ਨਹੀਂ। ਉੱਥੇ ਕੱਲ੍ਹ ਗੋਭੀ ਦਾ ਫੁੱਲ ਰਗੜ ਗਿਆ ਕੋਈ ਵਿੱਚ, ਅਸੀਂ ਹਲੇ ਖਾਧੀ ਨਹੀਂ, ਅਗਲਾ ਸੇਵਾ ਕਰ ਗਿਆ ਵੀ ਇੱਕ ਨਾ। ਬਾਕੀ ਹਵਾ ਚੱਲ ਪਈ, ਮੌਸਮ ਹੋ ਗਿਆ ਹੋਰ ਵੀ ਠੰਡਾ। ਚਲੋ ਵੱਢਦੇ ਆ, ਉਹਦੇ ਬਾਅਦ ਆਪਾਂ ਵੀ ਬਰਸੀਨ ਬਰਸੂਨ ਦੇਖਦੇ ਆ। ਪਹਿਲਾਂ ਦੁਪਹਿਰੇ ਦੀ ਖਾਈ ਰੋਟੀ ਇੱਕ ਵਾਰ ਘਰਾਂ। ਆਹ ਦੇਖੋ ਮੌਸਮ ਕਿਹਾ ਜਿਹਾ ਹੋ ਗਿਆ। ਆਏ ਆ ਜਿੱਕਣਾ ਸਵੇਰ ਦੇ 5-6 ਵਜੇ ਵੀ ਹੁੰਦੇ, ਹਨੇਰਾ ਹੋਇਆ ਪਿਆ। ਲੋ ਬਾਈ, ਜਾਨ ਮਾਲ ਦੇ ਚੱਲਦਾ ਕੰਮ। ਧੂਣੀਆਂ ਲਾ ਲਾ ਕੇ ਕੰਮ ਕਰਦੇ ਮੁੰਡੇ, ਹਟਦੇ ਨਹੀਂ ਹੈਗੇ। ਉਹ ਹਲੇ ਕੰਮ ਹੋਇਆ ਨਹੀਂ ਹੈਗਾ, ਏਸੀ ਵਾਲੇ ਪਹਿਲਾਂ ਹੀ ਆ ਗਏ।
ਨਹੀਂ, ਮੈਂ ਤਾਂ ਵੈਸੇ ਆਇਆ ਬਾਈ।
ਹੈਂ, ਵੈਸੇ ਪੂਸੇ ਤਾਂ ਨਹੀਂ ਆਇਆ, ਆਇਆ ਤੇ ਏਸੀ ਊਸੀ ਲਾਉਣੇ ਆ।
ਮੈਂ ਛੱਡ ਗਿਆ ਉਹਦੇ ਕਹਿੰਦੇ ਸਾਲ ਹੀ ਹੋ ਗਿਆ।
ਨਹੀਂ, ਇਹ ਨਹੀਂ ਕਹਿ ਸਕਦੇ ਹੈਗੇ। ਜਿਹੜਾ ਹੁਣ ਬੰਦਾ ਕੰਮ ਕਰਦਾ, ਸਾਨੂੰ ਪਤਾ ਵੀ ਹੁਣ ਏਸੀ ਦੀ ਲੋੜ ਪੈਣੀ ਹੈ।
ਨਾ, ਏਸੀ ਦੀ ਬਾਈ ਫਿਟਿੰਗ ਕਰਵਾ ਲਈ ਸੀ ਬਾਈ ਨੇ।
ਆਹੋ, ਕਰਵਾਈ ਵੀ ਤਾਂ ਹੈਗੀ, ਪਤਾ ਦੱਸਣਾ ਤਾਂ ਤੁਸੀਂ ਹੁੰਦਾ ਵੀ ਕਿੱਧਰ ਕਿੱਧਰ ਨੂੰ ਹੋਣੀ ਹੈ।
ਨਹੀਂ, ਉਹ ਤਾਂ ਚਲੋ ਹੈ ਹੀ ਆ, ਉਹਦਾ ਜਿਹੜਾ ਕਰਦਾ ਉਹਨੂੰ ਪਤਾ ਹੀ ਹੁੰਦਾ ਬਾਈ।
ਦੇਖ, ਉਹ ਬੰਦਾ ਮੈਂ ਪਹਿਲਾਂ ਰੰਗ ਘੋਲਦਾ ਦੇਖਿਆ, ਇੰਨਾ ਸ਼ੁਕਰ ਕਰ ਵੀ ਸਿਖਾ ਤਾ ਇਹਨਾਂ ਨੇ ਕੰਮ। ਕੋਰਾ ਲਾਤਾ ਲਾਉਣ।
ਹਾਂ।
ਕਾਲੂ ਸਿੱਖ ਲੈ, ਕੰਮ ਬਹੁਤ ਵਧੀਆ ਇਹ।
ਇਹ ਤਾਂ ਬਹੁਤ ਘੈਂਟ ਹੈ।
ਹਾਂ, ਮੀਂਹ ਕਣੀ ਚ ਅੰਦਰ ਜਿੱਕਣਾ ਮਰਜ਼ੀ ਕੰਮ ਲੱਗੇ ਰਹੇ।
ਹਾਂ, ਇਹ ਤਾਂ ਚੈਨਲ ਬਣਾ ਕੇ ਡਾਊਨ ਸੀਲਿੰਗ, ਹਾਂ, ਬਸ ਲਾਉਣੀ ਹੀ ਹੁੰਦਾ ਇਹ।
ਮੈਂ ਸਿੱਖ ਲੈ ਫੀਤੇ ਫੂਤੇ ਜੇ ਕਿੱਥੇ ਕਿੱਥੇ ਨੂੰ ਚੱਲਣੇ ਆ।
ਆਹ ਜਾਲੀ ਲਾਤੀ, ਜਾਲੀ ਲਾ ਕੇ ਚੱਲ ਵੀ ਉਹਨੀ ਕਟਾਈ ਕਰਕੇ।
ਪੇਚਾਂ ਵਾਲੇ ਕੰਮ ਆ, ਬਹੁਤਾ ਲੋਹੇ ਵਾਲਾ ਕੋਈ ਨਹੀਂ, ਜ਼ੋਰ ਵਾਲਾ ਕੰਮ
ਭਰਾਈ ਉਹ ਆ ਬਾਈ। ਹਾਂ। ਭਰਾਈ ਉਹ ਆ, ਆਹ ਜਾਲੀ ਜਿੰਨੀ ਕਟਿੰਗ ਕਰ ਲੈਣੀ ਮਿਣ ਕੇ ਉਹਨੀ। ਉਹਦੇ ਬਾਅਦ ਤਾਂ ਫਿਰ ਇਹਦੇ ਚ ਪੁੱਟੀ ਉਹ ਭਰ ਹੋਣੀ ਬਸ।
ਪੁੱਟੀ ਭਰ ਹੋਣੀ ਹੈ।
ਹਾਂ, ਇੰਨਾ ਕੁ ਹੁੰਦਾ ਇਹਦਾ।
ਬਾਈ ਲਾਸਟ ਕਮਰਾ ਆ, ਇਹਦੇ ਵੀ ਚੱਲ ਪਿਆ ਕੰਮ, ਗੱਬੇ ਗੱਬੇ ਉਹ ਲਾਈਨਾਂ 'ਚ ਕੱਢਤੀਆਂ ਬਾਈਆਂ ਨੇ। ਲੈ, ਆਹ ਵੇਖਦਾ ਕਿਹੜੇ ਜ਼ੋਰ ਵਾਲਾ ਕੰਮ ਹੈ ਬਹੁਤਾ।
ਮਸ਼ੀਨ ਜਾਂਦੀ ਠਾਹ ਠਾਹ ਇਹਦੇ ਚ।
ਹਾਂ।
ਠਾਹ ਠਾਹ ਮਸ਼ੀਨ ਜਾਂਦੀ, ਠਾਹ ਠਾਹ।
ਲੋ ਬਾਈ, ਇੱਧਰ ਰਸੋਈ ਦੀ ਕੰਮ ਫਿਟਿੰਗ ਹੋ ਲਈ ਆ ਸਾਰੀ। ਕੱਲ੍ਹ ਚੱਲਦੀ ਤੇ ਆਪਾਂ ਤੁਹਾਨੂੰ ਦਿਖਾਈ ਤੀ, ਅੱਜ ਲਾਸਟ ਕਮਰਾ ਜਿਹੜਾ ਉਹ ਹੋ ਰਿਹਾ।
ਮੇਰਾ ਇਹ ਰੈਂਚ ਰਹਿ ਗਿਆ ਤਾਂ ਬਾਈ।
ਹੈਂ?
ਰੈਂਚ।
ਰੈਂਚ ਰਹਿ ਗਿਆ ਤਾਂ ਪਛਾਣ ਵੀ ਲਿਆ ਤਾਂ ਇਹ।
ਹਾਂ, ਹਜੇ ਇਹਨੂੰ ਧੋਣਾ ਪੈਣਾ, ਤੇਲ ਤੂਲ ਲਾਉਣਾ ਪੈਣਾ।
ਅੱਛਾ।
ਤਾਂ ਚੱਲੂ ਇਹ।
ਸਾਲ ਹੋ ਗਿਆ ਹੈ। ਹਾਂ। ਬੱਲੇ ਬੱਲੇ ਬੱਲੇ।
ਉਹ ਮੈਂ ਭੁੱਲ ਗਿਆ ਤਾ ਯਾਰ।
ਮਿਸਤਰੀ ਕਦੇ ਥੱਲੇ ਕਦੇ ਉੱਪਰ। ਵਾਹਿਗੁਰੂ। ਤੁਹਾਡੀਆਂ ਤਾਂ ਕੰਧਾਂ ਦਾ ਹੀ ਨਹੀਂ ਸੁਰ ਲੱਗਦਾ ਮੈਨੂੰ, ਕਿੱਧਰ ਕਿੱਧਰ ਕਰੀ ਜਾਂਦੇ ਤੁਸੀਂ? ਜੀ। ਹਾਂ, ਆਖਿਆ ਚੌਂਤਰੇ ਚ ਬੰਨ੍ਹਣ ਲੱਗੇ, ਤੂੰ ਇਹ ਨਵੇਂ ਹੀ ਕੰਮ ਕਰੀ ਜਾਂਦੇ ਤੂੰ। ਲੈ ਆ ਬਾਈ, 13 ਦੀ ਨਿਊ ਉੱਪਰ ਧਰ ਲਈ ਇਹਨਾਂ ਨੇ। ਉਹ ਇਹ ਨਿਊ ਥੱਲੇ ਹੋਇਆ ਕਰਦੇ ਮਿਸਤਰੀ।
ਇਹ 3 ਇੰਚ।
ਪੁੱਠਾ ਮਕਾਨ ਛੇੜ ਲਿਆ।
ਹਾਂ, ਹੁਣ ਬਸ ਛੇੜੀ ਜਾਂਦੇ ਆ।
ਇਹ 13 ਦੀ ਨਿਊ ਥੱਲੇ ਹੁੰਦੀ, ਤੁਸੀਂ ਉੱਪਰ 9 ਦੀ ਆਉਣੀ ਚਾਹੀਦੀ ਕਿ 13 ਦੀ?
ਇਹ ਟੱਕ ਕੱਢਿਆ ਨਾ ਜਿਹੜਾ ਉੱਪਰਲਾ।
ਐਡਾ ਟੱਕ। ਮਾੜਾ ਮੋਟਾ ਦਿਖਾਓ ਟੱਕ। ਲੈ ਬਾਈ, ਦੇ ਕਿਹੜੀਆਂ ਨਿਊਆਂ ਧਰੀਆਂ ਲੈ। ਆ ਠੋਕ ਦਾ ਸਾਰੀ ਥੱਲੇ ਦੇ ਹੀ।
ਪੱਕੇ ਆ ਜੇ
ਵਾਹ ਬਈ ਵਾਹ, ਉਧਰ ਲੇਬਰ ਲੱਗੀ ਵੀ ਰੇਤੇ ਵਾਲੀ।
ਉਧਰ ਲੈ ਜਾਓ ਉੱਥੇ। ਬਾਈ ਆ ਦੋ ਹੀ ਆ ਉਰੇ।
ਅੱਛਾ।
ਉਹ ਸਲੈਬ ਆਉਣੀ ਆ ਵਿੰਡੋ ਪਰ, ਇਹ ਸਿਰੇ ਤੱਕ ਉੱਪਰ ਐਂ ਜਾਣਾ।
ਠੀਕ ਹੈ। ਹਾਂ, ਇਹ ਸਿਰੇ ਤੱਕ ਹੀ ਜਾਣਾ ਹੈ। ਯਾਰ, ਫਿਰ ਟੱਕ ਕੋਈ ਹਲਕਾ ਨਹੀਂ ਤਾਂ ਮਰ ਸਕਦਾ, ਜੇ ਵਿਚਾਲੇ ਖਾਲੀ ਕਰ ਲੈਂਦੇ, ਤੇਗਾ ਲਾ ਲੈਂਦੇ ਮੂਹਰੇ ਨੂੰ ਕੱਢ ਕੇ।
ਇਹਦਾ ਵੀ ਹਰ ਵਾਰੀ ਸਾਨੂੰ ਇੱਟਾਂ ਖਰਾਬ ਹੋਣੀ।
ਅੱਛਾ।
ਚਾਲ ਨਹੀਂ ਲੋਟ ਆਉਂਦੀਆਂ। ਤੇ ਡੇਲੀਆਂ ਵੱਢ ਕੇ ਕੋਸ ਕਰ। ਹੁਣ ਜੇ ਤੇਗਾ ਲਾਉਂਦੇ ਆ, ਇੰਨੀ ਜਗ੍ਹਾ ਤੇਗਾ ਹੋਣਾ ਆਪਣਾ।
ਹਾਂ।
ਇੰਨਾ ਕੁ।
ਹਾਂ, ਜਿਹੜਾ, ਹਾਂ।
ਉਹ ਤੇ ਫੇਰ ਇੰਨੀ ਵੱਢ ਕੇ ਡੇਲੀ ਸਾਨੂੰ ਮਗਰ ਪਾਉਣੇ ਪਈ ਕਰਨੀ।
ਹਾਂ, ਵਿਚਾਲੇ ਜਗ੍ਹਾ ਖਾਲੀ ਛੱਡ ਲੈਂਦੇ, ਵਜਨ ਘਟ ਜਾਂਦਾ।
ਕਾਹਨੂੰ ਆ ਕੰਧ ਪਰੇ ਆ ਤਾਂ, ਆਹ ਤਾਂ ਕੰਧ ਆ।
ਆਹੋ, ਆਹੋ, ਆ 5 ਇੰਚ ਬਾਹਰ ਹੈ।
5 ਇੰਚ ਬਾਹਰ ਆ। ਇੰਨਾ ਵੀ ਨਹੀਂ ਹੈਗਾ।
ਹਾਂ। ਕੰਮ ਚੱਲਦਾ ਬਾਈ, ਮਿਹਨਤੀ ਗੱਲ ਹੈ ਨਾ ਪੂਰਾ।
3.5 ਫੁੱਟ ਉੱਧਰ ਆ।
ਠੀਕ ਹੈ।
ਉੱਪਰ ਰੱਖੇ ਜਾਣਾ।
ਵਾਹ ਬਈ ਵਾਹ। ਬਾਕੀ ਬਾਈ ਉਹਦਾ ਡਿਜ਼ਾਈਨ ਤੁਸੀਂ ਦੇਖਿਆ ਹੀ ਤਾਂ ਜਿਹੜਾ ਕੱਢਿਆ ਤਾਂ ਉਹਦੇ ਮੂਹਰੇ।
ਇਹਦਾ ਦੇਖਣਾ ਵੀ ਤਾਂ ਹੀ ਆ ਦੂਰ ਤੇ।
ਆਹ ਪਾਈਪ ਦੱਬਦੇ ਆ।
ਇਹ ਪਾਈਪ
ਬੜੇ ਹੋਏ ਵਿੰਗਾ ਡੰਡਾ ਕਰਿਆ ਹੋਇਆ ਮੁੰਡਿਆਂ ਨੇ। ਲੋ ਜੀ, ਪਹੁੰਚ ਗਏ ਗਾਹਾਂ ਵੀ ਖੇਤਾਂ ਦੇ ਵਿੱਚ ਬਾਈ। ਬਾਕੀ ਜੌਂ ਬਾਈ ਹੋਰ ਆ ਗਏ ਕਾਇਮ ਜਿਹੜੇ ਦੱਬੇ ਤੇ ਥੱਲੇ। ਚੱਕ ਤਾਂ ਲਈਆਂ ਬੂਥੀਆਂ ਜਿਹਨਾਂ ਨੂੰ ਉੱਪਰ ਨੂੰ। ਆਹ ਦੇਖੋ, ਬਹੁਤ ਆ ਹੋਏ ਦੇ। ਬਾਕੀ ਮੌਸਮ ਹੀ ਠੰਡਾ ਹੁਣ ਜ਼ਿਆਦਾ। ਤਕਰੀਬਨ 3:30, 3:45 ਦਾ ਟਾਈਮ ਹੋ ਗਿਆ। ਆ ਗਈ ਧੁੰਦ ਦੁਬਾਰੇ। ਠਾਰੀ ਬਹੁਤ ਹੈ, ਠਾਰੀ ਦਾ ਕੋਈ ਅੰਤ ਨਹੀਂ ਹੈਗਾ। ਚਲੋ ਆਪਾਂ ਹੁਣ ਇੱਧਰ ਆਏ ਵੇ ਸੂਏ ਪਾਰ ਕੰਨੀ, ਮਹਾਂ ਗੇੜਾ ਮਾਰੀਏ ਵੀ ਬੈਠ ਵੀ ਨਹੀਂ ਹੁੰਦਾ ਇੰਨਾ। ਸਵੇਰ ਦੇ 2-3 ਵਜੇ ਬਾਹਰ ਨਿਕਲ ਲਏ ਬਾਹਰ ਨੂੰ, ਜਾਣੀ ਠੰਡ ਹੈਗੀ ਆ ਵਾਧੂ ਦੀ। ਹਵਾ ਜਾਣੀ ਹਵਾ ਬੰਦ ਹੈ ਇਸ ਟਾਈਮ। ਹਵਾ ਹੁਣ ਦੇਖੋ ਜਮਾਂ ਨਹੀਂ ਹੈਗੀ। ਦੁਪਹਿਰੇ ਹਵਾ ਚੱਲ ਪਈ ਤੀ, ਸਵੇਰੋਂ ਵੀ ਹਵਾ ਹੈ ਨਹੀਂ ਤੀ ਵੀ ਹੁਣ ਜਮਾਂ ਹੀ ਆ, ਪੱਤੇ ਦੇ ਬੂਟਿਆਂ ਦੇ ਖੜੇ ਆ, ਕੋਈ ਉਹ ਨਹੀਂ ਹੈਗੀ ਹਵਾ, ਪਰ ਠਾਰੀ ਹੈਗੀ ਆ ਓਏ। ਚਲੋ ਮਾਰਦੇ ਆ ਇੱਧਰ ਨੂੰ ਗੇੜਾ।
ਕਿਤੇ ਵੀ ਗੇੜਾ ਮਾਰਨਾ ਪਿਆ ਕਰਨਾ ਹੁਣ ਥੋੜ੍ਹਾ ਜਿਹਾ। ਸਾਗ ਵਾਲੇ ਖਰਾਬ ਕਰਦੇ ਆ, ਕਿਉਂ ਸਾਗ ਵਾਲੇ ਜੇ ਤਾਂ ਆਪਣੇ ਰਾਇਆ ਤੋੜੀ ਜਾਵੇ ਫੇਰ ਠੀਕ ਆ, ਜ਼ਿਆਦਾ ਸਰ੍ਹੋਂ ਨੂੰ ਤੋੜਦੇ ਆ। ਵੈਸੇ ਅਸਰ ਪਿਆ ਮੀਂਹ ਦਾ, ਮੀਂਹ ਨੇ ਵੀ ਰੋਕਿਆ। ਇੱਕ ਵਿੱਚ ਹੋਰ ਆ ਪੱਤਾ ਇਕੱਠਾ ਪਤਾ ਨਹੀਂ ਕਾਹਦੇ ਹੁੰਦਾ, ਜਿਕਣਾ ਹੋ ਗਿਆ, ਠੂਠੀ ਜਿਹੀ ਬਣੀ ਵੀ ਹੈ। ਆਹ ਬੂਟੇ ਨੂੰ ਠੂਠੀ ਜਿਹੀ ਬਣ ਗਈ। ਇਹ ਪਤਾ ਨਹੀਂ, ਇਹ ਤਾਂ ਸਪਰੇਅ ਕਰਨੀ ਪੈਣੀ ਇਹਦੀ ਕੋਈ। ਇਹਦਾ ਸੂਰਜ ਨਹੀਂ ਲੱਗਿਆ ਹੈਗਾ ਵੀ। ਇਹ ਦੇਖੋ ਕਿੰਨਾ ਇਕੱਠੇ ਹੋ ਗਏ ਨੇ, ਯਾਨੀ ਕਈ ਜਗ੍ਹਾ ਕਿਤੇ ਕਿਤੇ ਹੈਗੇ, ਨਹੀਂ ਹੈ ਨਹੀਂ। ਕਣਕ ਤਾਂ ਹੋ ਗਈ ਕਾਇਮ, ਹੁਣ ਨਹੀਂ ਪੱਤੇ ਪੁੱਤੇ ਚੁਗਣੇ ਪੈਣੇ। ਇੱਕ ਤਾਂ ਬੜੀ ਹੋ ਗਈ, ਇੱਕ ਹਲੇ ਖੇਤ ਦਬਦਾ ਤਾਂ, ਬਾਕੀ ਪੈਰ ਤਾਂ ਲੱਗ ਗਿਆ ਖੜਨ। ਦੇਖ ਲਾਂਗੇ ਕੱਲ੍ਹ ਨੂੰ ਜੇ ਚੱਕ ਹੋਏ ਤਾਂ। ਮੈਂ ਐਸੀ ਚੱਕ ਹੋ ਜਵੇ ਨਾ, ਗੱਲ ਬਣ ਜੂਗੀ। ਕੱਲ੍ਹ ਤੇ ਬਲਾ ਕਰਦੇ ਆ ਸ਼ੁਰੂ, ਚੱਕ ਹੁੰਦਾ ਬਹੁਤ ਵਧੀਆ ਪੱਤਾ। ਇੱਕ ਦੋ ਕਿਆਰੇ ਨਿਕਲ ਹੀ ਜਾਣ ਰੋਜ਼, ਚਾਰ ਤਿੰਨ ਕੁ ਦਿਨ ਦਾ ਕੰਮ ਹੈ। ਛੇ ਕੁ ਕਿਆਰੇ ਆਪਣੇ ਵੀ, ਤਿੰਨ ਕੁ ਇੱਧਰ ਬੀਜੇ ਵੇ ਆ ਸਰ੍ਹੋਂ ਦੇ, ਇੱਕ ਅੱਧਾ ਕੁ ਕਿਆਰਾ ਹੀ ਹੈ, ਬਹੁਤਾ ਕੰਮ ਟਾਈਮ ਤਾਂ ਹੈ ਨਹੀਂ। ਚਲੋ ਦਿਖਾਵਾਂਗੇ ਆਪਾਂ ਜਿੱਕਣ ਜਿੱਕਣ ਚੱਲਿਆ ਕੰਮ ਵੀ। ਠੀਕ ਹੈ ਜੀ, ਮੌਸਮ ਜਾਂਦਾ ਗੜਬੜ ਹੁੰਦਾ, ਮੈਨੂੰ ਲੱਗਦੀ ਮੀਂਹ ਪਵੇ, ਜਿਹੜੇ ਹਿਸਾਬ ਦਾ ਬੱਦਲ ਜਿਹਾ ਹੋ ਗਿਆ ਫੇਰ ਉੱਪਰ ਵੀ, ਇਹ ਨਹੀਂ ਪਤਾ ਵੀ ਧੁੰਦ ਦਾ ਹੀ ਹੈ। 5-6 ਤਰੀਕ ਨੂੰ ਦੱਸਿਆ ਵਾ ਦੁਬਾਰੇ। ਬਾਕੀ ਕੱਲ੍ਹ ਨੂੰ ਭਾਈ ਨਵਾਂ ਸਾਲ ਚੜ੍ਹਨਾ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਐਡਵਾਂਸ ਵਿੱਚ ਵੀ। ਕੱਲ੍ਹ ਨੂੰ ਵੀ ਆਪਾਂ ਵਧਾਈਆਂ ਦੇਵਾਂਗੇ ਸਾਰਿਆਂ ਨੂੰ। ਕਿਰਪਾ ਰੱਖੇ ਮਾਲਕ, ਸੁੱਖਾਂ ਬਤੀਤ ਭਰਿਆ ਆਵੇ, ਐਨ ਚੜ੍ਹਦੀ ਕਲਾ ਵਾਲਾ ਆਵੇ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਆਉਣਾ 2025 ਵੀ। ਅੱਜ ਰਾਤ ਨੂੰ 12 ਵਜੇ 2024 ਨਾਲ ਅਲਵਿਦਾ ਕਰ ਜਾਣਾ ਵੀ। ਠੀਕ ਹੈ, 2025 ਚੜ੍ਹਨਾ ਭਾਈ, ਸਾਰਿਆਂ ਨੂੰ ਖੁਸ਼ੀਆਂ ਭਰਿਆ ਚੜ੍ਹੇ ਵੀ। ਮਿਲਦੇ ਆ ਕਿਸੇ ਆਪਾਂ ਅਗਲੇ ਵਲੌਗ ਵਿੱਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।